ਗੁਰਬਾਣੀ ਸੰਵਾਦ YouTube channel ਦੇਖ ਰਹੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ YouTube channel ਜਿਸ ਵਿੱਚ ਅਸੀਂ ਗੁਰਬਾਣੀ ਦੀ ਜੀਵਨ ਜੁਗਤ ਦੀ ਅਕਸਰ ਚਰਚਾ ਕਰਦੇ ਰਹਿੰਦੇ ਹਾਂ, ਗੁਰਬਾਣੀ ਦੇ ਸ਼ਬਦਾਂ ਦੀ ਸਹਾਇਤਾ ਨਾਲ, ਉਹਨਾਂ ਦੀ ਰੋਸ਼ਨੀ ਵਿੱਚ। ਇਹਦੇ ਨਾਲ ਨਾਲ ਅਸੀਂ ਵੱਖੋ ਵੱਖਰੀਆਂ ਸ਼ਖਸੀਅਤਾਂ ਨਾਲ ਸਮੇਂ-ਸਮੇਂ ਮੁਲਾਕਾਤ ਕਰਦੇ ਹਾਂ। ਇਸ ਮੁਲਾਕਾਤ ਦੌਰਾਨ ਅਸੀਂ ਉਹਨਾਂ ਤੋਂ ਉਹਨਾਂ ਨੇ ਇਹ ਯਾਤਰਾ ਕਿਵੇਂ ਸ਼ੁਰੂ ਕੀਤੀ, ਇਹਦੇ ਪਿੱਛੇ ਕੀ ਕਾਰਨ ਬਣੇ ਔਰ ਤੁਰਦਿਆਂ ਹੋਇਆਂ ਉਹ ਕੀ ਮਹਿਸੂਸ ਕਰਦੇ ਆ, ਮਹਿਸੂਸ ਕਰਨ ਦੇ ਨਾਲ ਨਾਲ ਉਹਨਾਂ ਨੂੰ ਜਿਹੜਾ ਲਾਭ ਮਿਲਿਆ, ਉਹ ਲਾਭ ਦਾ ਰੂਪ ਸਾਡੇ ਦਰਸ਼ਕਾਂ ਨਾਲ ਜਿਹੜੇ ਆ ਉਹਨਾਂ ਨੂੰ ਸਾਂਝਿਆਂ ਕਰਨ ਦੀ ਅਸੀਂ ਬੇਨਤੀ ਕਰਦੇ ਹਾਂ। ਸਾਡੇ ਦਰਸ਼ਕਾਂ ਨੇ ਜਰਾ ਗੱਲ ਜ਼ਰੂਰ ਨੋਟ ਕੀਤੀ ਹੋਊਗੀ ਕਿ ਭਾਵੇਂ ਸਾਡੇ ਜਿਹੜੇ ਸਵਾਲ ਆ ਉਹ ਲਗਭਗ ਇੱਕੋ ਜਿਹੇ ਹੁੰਦੇ ਆ, ਪਰ ਉਹਨਾਂ ਦੇ ਜਿਹੜੇ ਉੱਤਰ ਆ, ਹਰ ਜਿਹੜਾ ਸ਼ਖਸੀਅਤ ਆ, ਹਰ ਵਿਅਕਤੀ ਜਿਹੜਾ ਉਹ ਆਪਣੇ ਨਿੱਜੀ ਤਜਰਬੇ ਦੇ ਆਧਾਰ ਜਿਹੜਾ ਸਾਡੇ ਦਰਸ਼ਕਾਂ ਨਾਲ ਉਹ ਸਾਂਝਿਆਂ ਕਰਦਾ। ਤੋ ਜੇਕਰ ਤੁਹਾਨੂੰ ਸਾਡਾ ਜਿਹੜਾ ਉਪਰਾਲਾ ਉਦਮ ਆ ਇਹ ਚੰਗਾ ਲੱਗਦਾ ਤਾਂ ਤੁਸੀਂ ਜ਼ਰੂਰ ਜਿਹੜਾ ਵੀਡੀਓ ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਔਰ ਸ਼ੇਅਰ ਕਰਿਆ ਕਰੋ। ਅਸੀਂ ਇਹ ਵਾਰ-ਵਾਰ ਬੇਨਤੀ ਕਰਦੇ ਹਾਂ ਕਿ ਤੁਸੀਂ ਕਮੈਂਟਸ ਜ਼ਰੂਰ ਕਰਿਆ ਕਰੋ। ਜੋ ਵੀ ਤੁਸੀਂ ਮਹਿਸੂਸ ਕਰਦੇ ਹੋ, ਤੁਹਾਡੇ ਜਿਹੜੇ ਕਮੈਂਟਸ ਆ ਇਹਨਾਂ ਰਾਹੀਂ ਸਾਨੂੰ ਬਹੁਤ ਕੁਝ ਸਾਨੂੰ ਵੀ ਸਿੱਖਣ ਨੂੰ ਮਿਲਦਾ, ਸਾਨੂੰ ਵੀ ਪ੍ਰੇਰਨਾ ਮਿਲਦੀ ਆ, ਉਤਸ਼ਾਹ ਵੀ ਮਿਲਦਾ। ਹਾਂ, ਇਹ ਮੈਂ ਬੇਨਤੀ ਜ਼ਰੂਰ ਕਰਦੇ ਹਾਂ ਕਿ ਕਈ ਸੱਜਣ ਕਮੈਂਟਸ ਜ਼ਰੂਰ ਕਰਦੇ ਆ, ਪਰ ਉਹਨਾਂ ਨੇ ਜੋ ਕੁਝ ਵੀਡੀਓ ਵਿੱਚ ਕਿਹਾ ਹੁੰਦਾ ਉਹ ਸ਼ਾਇਦ ਸੁਣਦੇ ਨਹੀਂ, ਕੇਵਲ ਜਿਹੜਾ ਉਹ ਦੇਖ ਕੇ ਹੀ ਉਹ ਕਮੈਂਟਸ ਕਰ ਦਿੰਦੇ ਆ। ਇਸ ਲਈ ਕਈ ਵਾਰਾਂ ਜੋ ਕੁਝ ਉਹਦੇ 'ਚ ਕਿਹਾ ਹੁੰਦਾ, ਗੱਲਬਾਤ ਕੀਤੀ ਹੁੰਦੀ ਆ, ਉਹਦੇ ਨਾਲ ਉਹਦਾ ਕੋਈ ਕੰਸਰਨ ਨਹੀਂ ਹੁੰਦਾ ਅਤੇ ਉਹ ਆਪਣਾ ਹੀ ਜੋ ਉਹਨਾਂ ਦਾ ਦ੍ਰਿਸ਼ਟੀਕੋਣ, ਇੱਕ ਧਾਰਨਾ ਬਣੀ ਹੁੰਦੀ ਆ, ਉਸ ਧਾਰਨਾ ਦਾ ਹੀ ਪ੍ਰਗਟਾਵਾ ਕਰਦੇ ਆ। ਤੋ ਇਸ ਲਈ ਸਾਡੀ ਬੜੀ ਨਿਮਰਤਾ ਸਹਿਤ ਬੇਨਤੀ ਆ ਐਸੇ ਸੱਜਣ ਜਿਹੜੇ ਆ ਕਮੈਂਟਸ ਕਰਨ ਵਾਲਿਆਂ ਨੂੰ ਕਿ ਤੁਸੀਂ ਜ਼ਰੂਰ ਸੁਣ ਕੇ ਜੋ ਕੁਝ ਉਹਦੇ ਕਿਹਾ ਗਿਆ ਉਹਦੇ ਬਾਰੇ ਜ਼ਰੂਰ ਜੋ ਵੀ ਤੁਸੀਂ ਮਹਿਸੂਸ ਕਰਦੇ ਹੋ ਉਹਦੇ ਵਿੱਚ ਜ਼ਰੂਰ ਆਪਣੀ ਰਾਏ ਪ੍ਰਗਟ ਕਰੋ। ਪਰ ਬਿਨਾਂ ਸੁਣਨ ਤੋਂ ਹੀ ਕੇਵਲ ਕਿਸੇ ਦੇ ਜਿਹੜੇ ਆ ਉਹ ਪਿਕਚਰ ਦੇਖ ਕੇ ਜਾਂ ਉਹਦੀ ਦਸਤਾਰ ਦੇਖ ਕੇ, ਉਹਦਾ ਨਾਮ ਵੇਖ ਕੇ ਜਿਹੜਾ ਉਹਦੇ ਉੱਤੇ ਕਮੈਂਟ ਕਰਨਾ ਜਿਹੜਾ ਉਹ ਮੈਂ ਉਸ ਨੂੰ ਜ਼ਰੂਰ ਸੰਕੋਚ ਕਰਿਆ ਕਰੋ। ਔਰ ਮੈਨੂੰ ਹੈਰਾਨਗੀ ਹੋਈ ਕਿ ਸੱਜਣ ਜੀ ਨੇ ਕਮੈਂਟਸ ਕੀਤਾ ਉਹਨਾਂ ਦੇ ਗੋਤ ਬਾਰੇ ਅਤੇ ਗੋਤ ਦਾ ਅਸੀਂ ਕਿਧਰੇ ਵੀ ਜ਼ਿਕਰ ਨਹੀਂ ਕੀਤਾ, ਪਰ ਕਿਉਂਕਿ ਉਹਨਾਂ ਸੁਣਿਆ ਹੀ ਨਹੀਂ, ਕੇਵਲ ਬਣੀ ਬਣਾਈ ਧਾਰਨਾ ਅਨੁਸਾਰ ਹੀ ਉਹਨਾਂ ਨੇ ਲਿਖ ਦਿੱਤਾ ਕਿ ਜੀ ਲਾਸਟ ਨੇਮ ਵਰਤਣ ਦੀ ਕੀ ਲੋੜ ਆ, ਜਾਂ ਕਿ ਸਿੰਘ ਜਾਂ ਕੌਰ ਹੀ ਕਾਫੀ ਨਹੀਂ।
ਤਾਂ ਹੋ ਸਕਦਾ ਕਿਸੇ ਹੋਰ ਦੇ ਉਹਨਾਂ ਨੇ ਸੁਣਿਆ ਹੋਵੇ, ਪੜ੍ਹਿਆ ਹੋਵੇ, ਉਹਨਾਂ ਦੀ ਜੋ ਧਾਰਨਾ ਬਣੀ ਹੋਵੇ, ਤਾਂ ਉਹਨਾਂ ਨੇ ਉਸ ਨੂੰ ਹੀ ਧਿਆਨ ਵੀ ਰੱਖ ਕੇ ਐਸਾ ਕਮੈਂਟਸ ਕਰ ਦਿੱਤਾ ਹੋਵੇ। ਤਾਂ ਇਸ ਲਈ ਮੈਂ ਫਿਰ ਇਹ ਬੇਨਤੀ ਕਰੂੰਗਾ ਕਿ ਕਮੈਂਟਸ ਜ਼ਰੂਰ ਕਰੋ, ਪਰ ਜੋ ਕੁਝ ਉਹਦੇ ਵਿੱਚ ਕਿਹਾ ਗਿਆ, ਜਾਂ ਮੇਰੇ ਵੱਲੋਂ ਕਿਹਾ ਗਿਆ ਜਾਂ ਸਾਡੇ ਜਿਹੜੇ ਗੈਸਟ ਆ ਉਹਨਾਂ ਵੱਲੋਂ ਕਿਹਾ ਗਿਆ, ਉਹਦੇ ਬਾਰੇ ਤੁਸੀਂ ਜ਼ਰੂਰ ਜਿਹੜਾ ਉਹ ਕਮੈਂਟਸ ਕਰੋ, ਜੋ ਵੀ ਤੁਸੀਂ ਸੋਚਦੇ ਹੋ, ਚਾਹੇ ਉਹ ਨੈਗੇਟਿਵ ਸੋਚ ਆ, ਚਾਹੇ ਉਹ ਪੋਜ਼ੀਟਿਵ ਆ, ਸਾਡੇ ਹੱਕ ਵਿੱਚ ਜਾਂਦੀ ਆ ਜਾਂ ਸਾਡੇ ਵਿਰੁੱਧ ਵੀ ਜਾਂਦੀ ਆ। ਇਹ ਗੱਲਾਂ ਬਹੁਤੀਆਂ ਮਹੱਤਵਪੂਰਨ ਨਹੀਂ। ਮਹੱਤਵਪੂਰਨ ਆ ਕਿ ਸਾਡੇ ਦਰਸ਼ਕ ਜਿਨ੍ਹਾਂ ਤੱਕ ਅਸੀਂ ਇਹ ਪਹੁੰਚਾਉਣ ਦਾ ਉਪਰਾਲਾ ਕਰਦੇ ਹਾਂ, ਬਈ ਉਹ ਇਸ ਬਾਰੇ ਕੀ ਸੋਚਦੇ ਆ, ਉਹਨਾਂ ਦੀ ਕੀ ਰਾਏ ਆ, ਉਹਨਾਂ ਦਾ ਕੀ ਦ੍ਰਿਸ਼ਟੀਕੋਣ ਆ। ਤੋ ਇਸ ਲਈ ਤੁਹਾਡੀ ਜਿਹੜੀ ਰਾਏ ਆ ਉਹ ਸਾਡੇ ਲਈ ਬੜੀ ਮਹੱਤਵ ਰੱਖਦੀ ਆ, ਮਹੱਤਵਪੂਰਨ ਆ। ਤੋ ਇਸ ਲਈ ਜ਼ਰੂਰ ਤੁਸੀਂ ਆਪਣੀ ਜਿਹੜੀ ਰਾਏ ਆ ਉਹ ਕਮੈਂਟਸ ਰਾਹੀਂ ਜਿਹੜੀ ਆ ਉਹ ਜ਼ਰੂਰ ਦੇਣ ਦੀ ਖੇਚਲ ਕਰਿਆ ਕਰੋ। ਅੱਜ ਜਿਸ ਮਹਿਮਾਨ ਨਾਲ ਅਸੀਂ ਗੱਲ ਕਰ ਰਹੇ ਹਾਂ, ਇਹ ਪਹਿਲਾਂ ਵੀ ਸਾਡੇ ਇਸ ਪ੍ਰੋਗਰਾਮ ਵਿੱਚ ਆ ਚੁੱਕੇ ਆ, ਪਰ ਉਦੋਂ ਜਿਹੜਾ ਵਿਸ਼ਾ ਸੀਗਾ ਉਹ ਕੇਵਲ ਇਹਨਾਂ ਦੇ ਇਸ ਨਿੱਜੀ ਯਾਤਰਾ ਬਾਰੇ ਸੀਗਾ। ਪਰ ਅੱਜ ਜਿਸ ਵਿਸ਼ੇ ਤੇ ਅਸੀਂ ਗੱਲ ਕਰਨਾ ਚਾਹੁੰਦੇ ਹਾਂ ਉਹ ਆ ਕਿ ਸਾਡਾ ਜੋ ਜਿਹੜਾ ਪ੍ਰਚਾਰਕ ਢਾਂਚਾ ਖਾਸ ਤੌਰ ਤੇ ਉਹਦੇ ਵਿੱਚ ਕੀ ਤਰੁੱਟੀਆਂ, ਕੀ ਸੁਧਾਰ ਦੀ ਲੋੜ ਆ ਜਾਂ ਇਹਦੇ ਤੇ ਉਹ ਸੰਤੁਸ਼ਟ ਆ, ਕਿਉਂਕਿ ਇਹ ਆਪ ਵੀ ਵਲੰਟੀਅਰ ਰੂਪ ਵਿੱਚ ਸਿੱਖ ਸੰਗਤਾਂ ਵਿੱਚ ਵਿਚਰਦੇ ਆ। ਇਹਨਾਂ ਦੀ ਇਹ ਰੁਚੀ ਆ, ਦਿਲਚਸਪੀ ਵੀ ਆ ਕਿ ਇਹ ਗੁਰਬਾਣੀ ਨੂੰ ਰਸਮੀ ਰੂਪ ਵਿੱਚ ਹੀ ਨਹੀਂ ਬਲਕਿ ਇੱਕ ਖੋਜੀ ਬਿਰਤੀ ਨਾਲ ਪੜ੍ਹਨ ਦੀ ਜਿਹੜੀ ਆ ਉਹ ਰੁਚੀ ਰੱਖਦੇ ਆ। ਅਤੇ ਸਮੇਂ-ਸਮੇਂ ਇਹ ਸੰਗਤਾਂ ਨਾਲ ਸਾਂਝੀਆਂ ਵੀ ਕਰਦੇ ਆ ਔਰ ਵਲੰਟੀਅਰ ਰੂਪ ਵਿੱਚ ਇਹ ਜਿਹੜੀ ਸੇਵਾ ਜਿਹੜੀ ਆ ਇਹ ਨਿਭਾਉਂਦੇ ਆ। ਤਾਂ ਅਸੀਂ ਇਹਨਾਂ ਕੋਲੋਂ ਜਿਹੜਾ ਇਹ ਜੇ ਕੋਈ ਸਵਾਲ ਆ ਜਿਹੜੇ ਪ੍ਰਬੰਧਕ ਢਾਂਚੇ, ਪ੍ਰਚਾਰਕ ਢਾਂਚੇ ਨਾਲ ਜੁੜੇ ਹੋਏ ਆ, ਉਹ ਅਸੀਂ ਇਹਨਾਂ ਤੋਂ ਜਾਣਨਾ ਚਾਹਾਂਗੇ। ਤੋ ਸਾਨੂੰ ਆਸ ਆ ਕਿ ਸਾਡੇ ਦਰਸ਼ਕ ਜਿਹੜੇ ਆ ਉਹ ਧਿਆਨਪੂਰਵਕ ਜ਼ਰੂਰ ਇਸ ਵਾਰਤਾਲਾਪ ਨੂੰ ਸੁਣਨਗੇ ਅਤੇ ਆਪਣੇ ਜਿਹੜੇ ਕਮੈਂਟਸ ਆ ਉਹਨਾਂ ਦਾ ਵੀ ਜੋ ਤੁਹਾਡੀ ਸੋਚ ਆ ਉਹ ਸਾਡੇ ਤੱਕ ਜ਼ਰੂਰ ਜਿਹੜੀ ਆ ਉਹ ਪਹੁੰਚਾਓਗੇ, ਤਾਂ ਕਿ ਅਸੀਂ ਇਸ ਨੂੰ ਹੋਰ ਪੱਖੋਂ ਵੀ, ਜਿਹੜੇ ਪੱਖ ਅਸੀਂ ਨਾ ਛੋਹ ਸਕੇ ਹੋਈਏ, ਰਹਿ ਗਏ ਹੋਣ ਜਾਂ ਓਨੇ ਸਪਸ਼ਟ ਨਾ ਕਰ ਸਕੇ ਹੋਈਏ, ਤੁਹਾਡੇ ਕੋਲ ਜੇਕਰ ਕੋਈ ਹੋਰ ਵਧੀਆ ਖਿਆਲ ਹੋਵੇ ਤਾਂ ਤੁਸੀਂ ਜ਼ਰੂਰ ਜਿਹੜਾ ਆਪਣੇ ਕਮੈਂਟਸ ਰਾਹੀਂ ਉਹ ਪਹੁੰਚਾਓ ਤਾਂ ਕਿ ਅਸੀਂ ਉਸ ਤੋਂ ਲਾਭ ਉਠਾ ਸਕੀਏ। ਤੋ ਆਓ, ਇਸ ਤੋਂ ਪਹਿਲਾਂ ਅਸੀਂ ਭਾਈ ਤਰਲੋਚਨ ਸਿੰਘ ਹੋਰਾਂ ਦਾ ਸਭ ਤੋਂ ਪਹਿਲਾਂ ਆਪਾਂ ਸਵਾਗਤ ਕਰਦੇ ਹਾਂ ਚੈਨਲ ਦਾ। ਤਰਲੋਚਨ ਸਿੰਘ ਜੀ, ਤੁਹਾਡਾ ਇਹ ਚੈਨਲ ਵਿੱਚ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਸਭ ਤੋਂ ਪਹਿਲਾਂ ਤੁਸੀਂ ਦੱਸਿਓ ਕਿ ਜੋ ਮੌਜੂਦਾ ਸਾਡਾ ਪ੍ਰਚਾਰਕ ਢਾਂਚਾ, ਚਾਹੇ ਉਹ ਵਲੰਟੀਅਰ ਰੂਪ ਵਿੱਚ ਕਰ ਰਹੇ ਆ, ਚਾਹੇ ਉਹ ਪ੍ਰੋਫੈਸ਼ਨਲ ਪ੍ਰਚਾਰਕ ਕਰ ਰਹੇ ਆ, ਚਾਹੇ ਉਹ ਸਾਡੀਆਂ ਜੇ ਧਾਰਮਿਕ ਸਟੇਜਾਂ ਉਹਨਾਂ ਤੇ ਹੋ ਰਹੇ ਆ, ਚਾਹੇ ਕੋਈ ਵਲੰਟੀਅਰ ਰੂਪ ਵਿੱਚ ਸੰਗਤਾਂ ਵੀ ਵਿਚਰਦਿਆਂ ਹੋਇਆਂ ਕਰ ਰਹੇ ਆ, ਚਾਹੇ ਕੋਈ ਲਿਖਤੀ ਰੂਪ ਵਿੱਚ ਕਰ ਰਹੇ ਆ, ਚਾਹੇ ਕੋਈ ਕਥਾ ਵਖਿਆਨਾਂ ਰਾਹੀਂ ਕਰ ਰਹੇ ਆ, ਤੁਸੀਂ ਇਹਦੇ ਬਾਰੇ ਤੁਸੀਂ ਕਿੰਨਾ ਕੁ ਸੰਤੁਸ਼ਟ ਹੋ, ਕਿਉਂਕਿ ਤੁਸੀਂ ਆਪ ਗੁਰਬਾਣੀ ਜਿਹੜੀ ਆ ਉਹ ਬੜੇ ਧਿਆਨਪੂਰਵਕ ਪੜ੍ਹਦੇ ਹੋ, ਸਮਝਣ ਦੀ ਕੋਸ਼ਿਸ਼ ਵੀ ਕਰਦੇ ਹੋ ਔਰ ਸਮੇਂ-ਸਮੇਂ ਸੰਗਤਾਂ ਨਾਲ ਸਾਂਝੀਆਂ ਵੀ ਕਰਦੇ ਹੋ, ਤਾਂ ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਇਹ ਜੋ ਕੁਝ ਵਰਤਾਰਾ ਵਰਤ ਰਿਹਾ ਪ੍ਰਚਾਰ ਦੇ ਖੇਤਰ ਵਿੱਚ, ਇਹ ਕਿੰਨਾ ਕੁ ਸੰਤੁਸ਼ਟੀਜਨਕ ਆ, ਕਿੰਨਾ ਕੁ ਗੁਰਬਾਣੀ ਦੇ ਆਸ਼ੇ ਦੇ ਅਨੁਕੂਲ ਆ ਅਤੇ ਸਾਨੂੰ ਕਿਹੜੇ ਪੱਖਾਂ ਤੋਂ ਹੋਰ ਜਿਹੜੀ ਆ ਵਿਚਾਰ ਕਰਨ ਦੀ ਜ਼ਰੂਰਤ ਆ? ਜੀ।
ਹਾਂਜੀ, ਪਹਿਲੀ ਗੱਲ ਤਾਂ ਆਪਾਂ ਇਹ ਆ ਵੀ ਆਪਣਾ ਧਰਮ, ਉਹਦੀ ਦਿਸ਼ਾ ਕੀ ਹੈ, ਕਿਵੇਂ ਨੂੰ ਜਾ ਰਿਹਾ ਹੈ।
ਜੀ।
ਜਿਹੜਾ ਇੰਗਲੈਂਡ, ਕੈਨੇਡਾ, ਅਮਰੀਕਾ ਹੈ, ਬੜੇ ਆਰਥਿਕ ਸੰਪੰਨ ਮੁਲਕ ਹੈ। ਤੇ ਇੱਥੇ ਅਸੀਂ ਅਮੀਰ ਬਣਨ ਲਈ ਆਏ ਹਾਂ।
ਜੀ।
ਸਾਡਾ ਟੀਚਾ ਇਹੀ ਸੀ, ਪੈਸੇ ਕਮਾਓ, ਚੰਗਾ ਜ਼ਿੰਦਗੀ ਬਤੀਤ ਕਰੋ। ਤੇ ਇਹਦੀ ਜਿਹੜੀ ਅਮੀਰ ਬਣਨ ਦੀ ਦੌੜ ਵਿੱਚ ਜਿਹੜਾ ਧਨ ਕਮਾਉਣਾ ਉਹ ਅੱਗੇ ਹੋ ਗਿਆ, ਤੇ ਜਿਹੜਾ ਧਨ ਕਮਾਉਣਾ ਅੱਗੇ, ਜਿਹੜਾ ਸਾਡਾ ਧਰਮ ਸੀ ਉਹ ਪਿੱਛੇ ਰਹਿ ਗਿਆ।
ਜੀ।
ਅਸੀਂ ਆਰਥਿਕ ਸੰਪੰਨ ਹੋ ਗਏ, ਪਰ ਸਿੱਖੀ ਸਰੂਪ ਹੀ ਗਵਾ ਬੈਠੇ। ਬੱਚੇ ਵੀ ਧਰਮ ਤੋਂ ਪਰੇ ਹੋ ਗਏ। ਤੇ ਸੰਗਤਾਂ ਦਾ ਵੱਧ ਤੋਂ ਵੱਧ ਜਿਹੜਾ ਗੁਰਦੁਆਰੇ ਦੇ ਗ੍ਰੰਥੀ ਨਾਲ ਵਾਹ ਪੈਂਦਾ ਹੈ, ਉਹ ਹਰ ਵੇਲੇ ਉਹਨਾਂ ਨੂੰ ਗੁਰਮਤਿ ਦੀ ਸਿੱਖਿਆ ਦੇ ਸਕਦਾ ਹੈ।
ਜੀ।
ਗ੍ਰੰਥੀ ਨਾਲ ਹਰ ਵੇਲੇ ਕਿ ਹਰ ਇੱਕ ਵੇਲੇ ਵਾਹ ਪੈਂਦਾ, ਉਹ ਹਰ ਤੇ ਕੋਈ ਨਾ ਕੋਈ ਗੁਰਮਤਿ ਦਾ ਪੁਆਇੰਟ ਉਹਨੂੰ ਦੱਸ ਸਕਦਾ।
ਜੀ।
ਪਰ ਸਾਡੇ ਕੀ ਹੈ, ਗ੍ਰੰਥੀਆਂ ਦੀ ਨਿੱਜ ਯੋਗਤਾ ਦਾ ਪੱਧਰ ਕੋਈ ਨਹੀਂ, ਗ੍ਰੰਥੀ ਤਿਆਰ ਕਰਨ ਦਾ ਸਕੂਲ ਕੋਈ ਨਹੀਂ, ਗੁਰਬਾਣੀ ਦੀ ਸੰਥਿਆ ਵਾਸਤੇ ਅਨਪਣੀ ਹੈ।
ਜੀ।
ਤੇ ਜੇ ਯੋਗ ਗ੍ਰੰਥੀ ਹੈ, ਉਹਨੂੰ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਗ੍ਰੰਥੀ, ਕੀਰਤਨੀਏ, ਪ੍ਰਚਾਰਕ ਬਣਨਾ ਜਿਹੜਾ ਅੱਜ ਕੱਲ੍ਹ ਇਹ ਸ਼ੌਕ ਨਹੀਂ ਹੈ, ਇੱਕ ਰੋਜੀ ਰੋਟੀ ਦਾ ਸਾਧਨ ਬਣ ਗਿਆ।
ਜੀ।
ਪ੍ਰਚਾਰ ਕਰਨ ਵਿੱਚ ਜਿਹੜਾ ਪ੍ਰਚਾਰਕ ਹੈ, ਉਹ ਗੁਰਦੁਆਰਿਆਂ ਵਿੱਚ ਸੁਤੰਤਰ ਵੀ ਨਹੀਂ ਹੈ। ਦੂਜੀ ਗੱਲ, ਜਿਹੜੀ ਕੌਮ ਆ ਬੁਰੀ ਤਰ੍ਹਾਂ ਧੜਿਆਂ ਵਿੱਚ ਵੰਡੀ ਹੋਈ ਹੈ। ਹਰ ਇੱਕ ਧੜਾ ਦੂਜੇ ਦਾ ਕੁੜਤਾ ਖਿੱਚ ਕੇ ਬਿਠਾਉਣ ਵਿੱਚ ਹੀ ਲੱਗਾ ਹੋਇਆ ਹੈ। ਪ੍ਰਚਾਰ ਦੀ ਸਾਰੀ ਜਿਹੜੀ ਸਾਡੀ ਸ਼ਕਤੀ ਹੈ, ਉਹ ਦੋ ਲੜਦੇ ਕੁੱਕੜਾਂ ਵਾਂਗੂ ਇੱਕ ਦੂਜੇ ਨੂੰ ਲਹੂ ਲੁਹਾਨ ਕਰਨ ਵਿੱਚ ਹੀ ਖਰਚ ਹੋ ਰਹੀ ਹੈ।
ਜੀ।
ਡੇਰੇਦਾਰ ਤੇ ਸੰਤਾਂ ਦਾ ਆਪਣੇ ਢੰਗ ਦਾ ਗੁਰੂ ਡੰਮ ਹੈ। ਡੇਰੇਦਾਰ ਦੇ ਕੇ ਡੇਰਿਆਂ ਵਿੱਚ ਰਹਿੰਦੇ ਨੇ, ਆਏ ਗਏ ਦਾ ਪੂਰਾ ਧਿਆਨ ਰੱਖਦੇ ਨੇ, ਉਹਨਾਂ ਦੀ ਸ਼ਖਸੀਅਤ ਮੁਤਾਬਕ ਉਹਨਾਂ ਦਾ ਆਦਰ ਸਤਿਕਾਰ ਕਰਦੇ ਨੇ ਤੇ ਉਹ ਸੰਗਤਾਂ ਦੀਆਂ ਜਿਹੜੀਆਂ ਲੋੜਾਂ ਥੋੜਾਂ ਉਹਨਾਂ ਪੂਰੀਆਂ ਕਰਨ ਦੀ ਪੂਰੀ ਜ਼ਿੰਮੇਵਾਰੀ ਲੈਂਦਾ ਡੇਰੇਦਾਰ।
ਜੀ।
ਉੱਥੇ ਪਾਠ, ਕੀਰਤਨ, ਕਥਾ, ਪ੍ਰਚਾਰ ਚੱਲਦਾ ਰਹਿੰਦਾ ਹੈ। ਫਿਰ ਸੰਗਤ ਭਾੜੇ ਦੇ ਪਾਠ ਕਰਾ ਕੇ ਆਪਣੀ ਜਿਹੜੀ ਧਾਰਮਿਕ ਆਸਥਾ ਹੈ, ਲੋੜਾਂ ਦੀ ਪੂਰਤੀ ਦੀ ਉਮੀਦ ਪੂਰੀ ਕਰਦੀ ਰਹਿੰਦੀ ਹੈ। ਤੇ ਰਾਜਨੀਤਿਕ ਲੋਕ ਜਿਹੜੇ ਨੇ ਉਹ ਵੋਟਾਂ ਲਈ ਇਹਨਾਂ ਦੀ ਖੁਸ਼ਾਮਦ ਕਰਦੇ ਨੇ। ਰਾਜਨੀਤਿਕ ਡੇਰੇਦਾਰ ਦੇ ਨਾਮ ਤੋਂ ਵੋਟਾਂ ਬਟੋਰਦਾ ਹੈ ਤੇ ਡੇਰੇਦਾਰ ਉਹਨੂੰ ਆਪਣਾ ਸ਼ਰਧਾਲੂ ਦੱਸਦੇ ਨੇ। ਇਸ ਤਰ੍ਹਾਂ ਇਹ ਸਾਰਾ ਸਿਸਟਮ ਜਿਹੜਾ ਮੈਂ ਦੇਖਦਾ, ਜਿਹੜਾ ਗਿਆਨਹੀਣਨ ਅਗਿਆਨ ਪੂਜਾ, ਅੰਧ ਵਰਤਾਰਾ ਭਉ ਦੂਜਾ, ਗੁਰ ਬਿਨ ਗਿਆਨ ਧਰਮ ਬਿਨ ਧਿਆਨ, ਸੱਚ ਬਿਨ ਸਾਖੀ ਮੂਲੋਂ ਨ ਬਾਖੀ।
ਜੀ।
ਗਿਆਨ ਦਾ ਸੰਗਤਾਂ ਨੂੰ ਗੁਰਬਾਣੀ ਦਾ ਗਿਆਨ ਨਾ ਹੋਣ ਕਰਕੇ ਕਰਮਕਾਂਡ ਨੂੰ ਹੀ ਧਰਮ ਸਮਝਦੀਆਂ ਤੇ ਸਾਰਾ ਸਾਡਾ ਜਿਹੜਾ ਮਾਇਆ ਦੇ ਮੋਹ ਵਿੱਚ ਹੀ ਨੱਠ ਭੱਜ ਹੋ ਰਹੀ ਹੈ। ਗੱਲ ਕੀ, ਪ੍ਰਭੂ ਦੇ ਨਾਮ ਨੂੰ ਜੁੜਨ ਤੋਂ ਬਿਨਾਂ ਜਿਹੜਾ ਆਤਮਿਕ ਲਾਭ ਹੈ ਉਹ ਮੈਨੂੰ ਦਿਸ ਨਹੀਂ ਰਿਹਾ। ਇੱਥੋਂ ਤੱਕ ਕਿ ਜਿਹੜਾ ਅਸੀਂ ਲੈ ਕੇ ਆਏ ਸੀ ਨਾਲ, ਉਹ ਵੀ ਗੁਆਉਂਦੇ ਜਾ ਰਹੇ ਹਾਂ। ਤੇ ਬਾਕੀ ਇੱਕ ਤੀਸਰੀ ਚੀਜ਼ ਇਹ ਹੈ ਕਿ ਜਿਹੜਾ ਇੱਕ ਗੁਰਦੁਆਰੇ ਨੂੰ ਪ੍ਰਬੰਧਕ ਕਮੇਟੀਆਂ ਚਲਾਉਂਦੀਆਂ, ਇਹ ਪ੍ਰਬੰਧਕੀ ਢਾਂਚਾ ਜਿਹੜਾ ਨਿਰੀ ਰਾਜਨੀਤੀ ਹੈ। ਇੱਥੇ ਸਿਰਫ ਆਰਥਿਕ ਤੇ ਰਾਜਨੀਤਿਕ ਲਾਭ ਹੀ ਨਜ਼ਰ ਆ ਰਿਹਾ ਮੈਨੂੰ। ਮੰਨ ਲਓ ਕੋਈ ਪ੍ਰਾਪਰਟੀ ਡੀਲਰ ਆ, ਰੀਅਲ ਸਟੇਟ ਆ, ਕਾਰ ਵੇਚਣ ਵਾਲੇ ਨੇ, ਸ਼ੋਰੂਮ ਵੇਚਣ ਵਾਲੇ ਨੇ, ਇਹ ਲੋਕ ਕਮੇਟੀਆਂ 'ਚ ਆ ਕੇ ਮੈਂਬਰ ਬਣਦੇ ਨੇ ਤੇ ਸੰਗਤਾਂ ਨੂੰ ਆਰਥਿਕ ਲਾਭ ਲੈਂਦੇ ਨੇ। ਇਹ ਕਮੇਟੀਆਂ ਇੱਥੇ ਦੀਆਂ ਜਿਹੜੀਆਂ ਪੋਲੀਟੀਸ਼ਨ ਗਾਹਾਂ ਸਭਾ ਭਵਨ ਨੇ, ਉੱਥੇ ਤੱਕ ਪਹੁੰਚਣ ਦੀ ਪੌੜੀ ਦਾ ਕੰਮ ਵੀ ਕਰਦੀਆਂ ਨੇ। ਕਮੇਟੀ ਮੈਂਬਰ ਜਿਹੜੇ ਮਾਲਕ ਦੇ, ਉਹ ਮਾਲਕ ਬਣ ਕੇ ਬੈਠੇ ਆ ਤੇ ਗ੍ਰੰਥੀ, ਕੀਰਤਨੀਏ, ਪ੍ਰਚਾਰਕ ਇਹਨਾਂ ਦੇ ਨੌਕਰ ਬਣ ਕੇ ਰਹਿ ਗਏ ਆ। ਹੁਣ ਜੇ ਕੋਈ ਮੇਰੇ ਵਰਗਾ ਧਰਮ ਪ੍ਰਚਾਰ ਦੀ ਗੱਲ ਕਰਦਾ, ਇਹਨਾਂ ਨੂੰ ਕਹਿੰਦਾ ਕੇਸ ਰੱਖੋ, ਅੰਮ੍ਰਿਤ ਛਕੋ, ਨਸ਼ੇ ਨਾ ਕਰੋ, ਇਹ ਇਹਨਾਂ ਦੇ ਗੋਡੇ ਗਿੱਟੇ ਲੱਗਦੀ ਹੈ। ਇਹ ਤੇ ਉਹਨੂੰ ਪਰਸਨਲ ਲੈ ਲੈਂਦੇ ਆ। ਤੇ ਇਸ ਕਰਕੇ ਫਿਰ ਜਿਹੜਾ ਪ੍ਰਚਾਰਕ ਹੈ ਉਹਦੇ ਪ੍ਰਚਾਰ ਦੇ ਦਰਵਾਜ਼ੇ ਬੰਦ ਕਰ ਦਿੰਦੇ ਆ ਤੇ ਮੁੜ ਕੇ ਉਹਨੂੰ ਸਟੇਜਾਂ 'ਤੇ ਟਾਈਮ ਨਹੀਂ ਮਿਲਦਾ। ਬਹੁਤੇ ਜਿਹੜੇ ਮੁੱਖ ਸੇਵਾਦਾਰ ਨੇ, ਪ੍ਰਧਾਨ ਆ, ਮੀਤ ਪ੍ਰਧਾਨ ਆ, ਸੈਕਟਰੀ, ਮੀਤ ਸੈਕਟਰੀ ਆ, ਜਿਹੜਾ ਸੰਗਤ ਨਾਲ ਆਮ ਵਾਹ ਪੈਂਦਾ, ਉਹ ਸੁੱਖੀ ਸਰੂਪ ਵਿੱਚ ਨਹੀਂ ਹੁੰਦੇ। ਨਾ ਉਹਨਾਂ ਦਾ ਕੋਈ ਨਿਤਨੇਮ ਹੈ, ਨਾ ਧਰਮ ਹੈ, ਨਾ ਤੇ ਉਹ ਇਵੇਂ ਹੀ ਹੈ ਵੀ ਕਿ ਜਿਵੇਂ ਕੋਈ ਡਰਾਈਵਰ ਬਿਨਾਂ ਲਾਇਸੈਂਸ ਤੋਂ ਕਾਰ ਦੀ ਸੀਟ ਤੇ ਬੈਠਾ ਹੋਵੇ। ਤੇ ਸਿੱਖ ਧਰਮ ਭਾਵ ਧਾਰਮਿਕ ਤੇ ਅਗਿਆਨੀ ਦੇ ਹੱਥਾਂ 'ਚ ਇੱਕ ਡੋਣਾ ਬਣ ਕੇ ਰਹਿ ਗਿਆ। ਇੱਥੇ ਜਿਵੇਂ ਆਮ ਗੱਲ ਹੁੰਦੀ ਹੈ, ਨਾਉ ਫਕੀਰੇ ਪਾਤਸ਼ਾਹ, ਮੂਰਖ ਪੰਡਤ ਨਾਉ, ਅੰਧੇ ਕਾ ਨਾਉ ਪਾਰਖੂ, ਐਵੇਂ ਕਰੇ ਕੋ ਆਉ, ਇਲਤ ਕਾ ਨਾਉ ਚੌਧਰੀ, ਕੂੜੀ ਪੂਰੇ ਥਾਉ, ਨਾਨਕ ਗੁਰਮੁਖ ਜਾਣੀਏ ਕਲ ਕਾ ਇਹ ਨਿਆਉ। ਭਾਵ ਗਰੀਬ ਨੂੰ ਇੱਥੇ ਸ਼ਾਹ ਜੀ ਕਹਿੰਦੇ ਨੇ, ਸੰਤ ਨੂੰ, ਜਿਹੜਾ ਮੂਰਖ ਹੈ ਉਹਨੂੰ ਸੰਤ ਕਹਿੰਦੇ ਨੇ, ਜਿਹੜਾ ਅਨਪੜ੍ਹ ਹੈ ਉਹਨੂੰ ਇਨਸਾਫ ਦੀ ਕੁਰਸੀ ਤੇ ਬਣਾਇਆ ਹੋਇਆ ਹੈ। ਤੇ ਸਾਰਾ ਕੁਝ ਉਲਟਾ ਹੀ ਹੋ ਰਿਹਾ। ਜਿਹੜਾ ਸ਼ਰਾਰਤੀ ਬੰਦਾ ਹੈ ਚੌਧਰੀ ਬਣਿਆ ਹੋਇਆ, ਝੂਠੀ ਜਿਹੜੀ ਇਸਤਰੀ ਆ ਸਾਰੇ ਫਿਰ ਪ੍ਰਧਾਨ ਬਣੀ ਫਿਰਦੀ ਹੈ। ਇਹਦੀ ਸਮਝ ਤਾਂ ਹੀ ਆਊਗੀ ਸਾਨੂੰ ਜੇ ਨਾਨਕ ਗੁਰਮੁਖ ਜਾਣੀਏ। ਜੇ ਅਸੀਂ ਇਹਨੂੰ ਗੁਰੂ ਨਾਲ ਜੁੜ ਕੇ ਬਾਣੀ ਨੂੰ ਸਮਝ ਕੇ ਸਮਝਾਂਗੇ, ਫੇਰ ਹੀ ਸਾਨੂੰ ਇਹ ਸਿਸਟਮ ਦੀ ਸਮਝ ਆਊਗੀ। ਨਹੀਂ ਤਾਂ ਕਲ ਕਾ ਇਹ ਨਿਆਉ, ਨਹੀਂ ਤਾਂ ਬੰਦਾ ਜਿਹੜਾ ਮਨ ਦੇ ਮਗਰ ਲੱਗ ਕੇ ਇਹਦੇ ਆਦੀ ਹੋਏ ਵਾ ਤੇ ਇਹਦੇ ਸਿਸਟਮ ਵਿੱਚ ਹੀ ਉਹ ਸੰਤੁਸ਼ਟ ਹੋਏ ਹੋਏ।
ਥੋੜ੍ਹਾ ਜਿਹਾ ਦੱਸਿਓ ਤੁਸੀਂ, ਜਿਹੜਾ ਕੋਈ ਪੁਆਇੰਟ ਜਿਹੜੇ ਆ ਉਹ ਤੁਸੀਂ ਉਠਾਏ ਆ, ਉਹਨਾਂ ਵੱਲ ਥੋੜ੍ਹਾ ਧਿਆਨ ਦਵਾਇਆ ਕਿ ਜਿਹੜੇ ਪ੍ਰਬੰਧਕ ਸ਼੍ਰੇਣੀ ਆ ਜ਼ਿਆਦਾਤਰ ਜਿਹੜੀ ਆ ਉਹ ਸਿੱਖੀ ਸਰੂਪ ਵਿੱਚ ਨਹੀਂ ਆ, ਇਹਦਾ ਵੀ ਇੱਕ ਵੱਡਾ ਕਾਰਨ ਬਣ ਰਿਹਾ।
ਪਰ ਕਈ ਥਾਈਂ ਅਸੀਂ ਦੇਖਦੇ ਹਾਂ ਕਿ ਉਹ ਜਿਹੜੇ ਪ੍ਰਬੰਧਕ ਸੱਜਣ ਆ, ਉਹ ਸਿੱਖੀ ਸਰੂਪ 'ਚ ਹੈਗੇ ਆ, ਸਿੱਖੀ ਸਰੂਪ ਤੋਂ ਭਾਵ ਆ ਵੀ ਉਹਨਾਂ ਨੇ ਖੰਡੇ ਦੀ ਪੌਲ ਵੀ ਲਈ ਹੋਈ ਆ। ਪਰ ਤੁਸੀਂ ਸਮਝਦੇ ਹੋ ਕਿ ਉੱਥੇ ਜਿਹੜਾ ਠੀਕ ਜਿਹੜਾ ਪ੍ਰਚਾਰਕ ਜਿਹੜਾ ਉਹ ਪ੍ਰਚਾਰਕ ਨੂੰ ਸੁਤੰਤਰਤਾ, ਜਿਵੇਂ ਤੁਸੀਂ ਗੱਲ ਕੀਤੀ ਆ ਕਿ ਪ੍ਰਚਾਰਕ ਜਿਹੜਾ ਆਮ ਸੁਤੰਤਰ ਨਹੀਂ, ਖਾਸ ਤੌਰ ਤੇ ਜਿਹੜੀਆਂ ਕਮੇਟੀਆਂ ਦੇ ਅਧੀਨ ਜਿੱਥੇ ਪ੍ਰਬੰਧ ਆ, ਗੁਰਦੁਆਰਾ ਸਾਹਿਬਾਂ ਦੀ ਸਟੇਜਾਂ ਹੈਗੀਆਂ, ਪਰ ਕੀ ਜਿੱਥੇ ਸੱਚਮੁੱਚ ਐਸੇ ਤਿਆਰ ਬਰ ਤਿਆਰ ਸਿੰਘ ਉਹ ਪ੍ਰਬੰਧ ਕਰ ਰਹੇ ਆ, ਤਾਂ ਉੱਥੇ ਤੁਸੀਂ ਸਮਝਦੇ ਹੋ, ਮਹਿਸੂਸ ਕਰਦੇ ਹੋ ਕਿ ਜਿਹੜਾ ਪ੍ਰਚਾਰਕ ਜਿਹੜਾ ਉਹ ਠੀਕ ਉਹਨਾਂ ਲੀਹਾਂ ਉੱਤੇ ਤੁਰ ਰਿਹਾ, ਸੰਗਤਾਂ ਨੂੰ ਤੋਰ ਰਿਹਾ, ਜੇ ਕੋਈ ਤੋਰਨਾ ਬਾਣਾ ਆ, ਗੁਰੂ ਦੀ ਨਿਰਮਲ ਭੈ ਵਿੱਚ, ਭੈ ਆਪਣੀ ਵਿੱਚ ਰਹਿੰਦਿਆਂ ਹੋਇਆਂ ਗੁਰਬਾਣੀ ਦੀ ਜੀਵਨ ਜੁਗਤ ਨੂੰ ਠੀਕ ਉਸੇ ਤਰ੍ਹਾਂ ਪ੍ਰਚਾਰਿਆ ਜਾ ਰਿਹਾ, ਜਾਂ ਉੱਥੇ ਵੀ ਉਹੀ ਹਾਲ ਆ?
ਉੱਥੇ ਇਵੇਂ ਆ, ਜਿਹੜੀਆਂ ਕਮੇਟੀਆਂ ਨੇ ਉਹ ਕਿਸੇ ਦੇ ਪ੍ਰਭਾਵ ਥੱਲੇ ਨੇ।
ਜੀ।
ਚਾਹੇ ਉਹਨਾਂ ਕੋਲ ਡੇਰੇ ਦਾ ਪ੍ਰਭਾਵ ਹੈ, ਕਿਸੇ ਸੰਤ ਦਾ ਪ੍ਰਭਾਵ ਆ, ਜਾਂ ਅਕਾਲ ਤਖਤ ਨਾਲ ਜੁੜੀਆਂ ਹੋਈਆਂ ਨੇ, ਜਿਹੜੇ ਪ੍ਰਭਾਵ ਦੇ ਥੱਲੇ ਕਮੇਟੀਆਂ ਨੇ ਉੱਥੇ ਉਸ ਚੀਜ਼ ਦਾ ਹੀ ਸਿਰਫ ਪ੍ਰਚਾਰ ਹੁੰਦਾ ਹੈ। ਦੂਸਰੇ ਨੂੰ ਉਹ ਨੇੜੇ ਨਹੀਂ ਲੱਗਣ ਦਿੰਦੇ, ਨਾ ਉਹਨੂੰ ਦੂਸਰੇ ਨੂੰ ਕੋਈ ਆਵੇ ਸਵਾਲ ਕਰੇ, ਉਹਦੇ ਸਵਾਲ ਦਾ ਜਵਾਬ ਦਿੰਦੇ ਨੇ। ਉਹ ਉਸ ਸਿਸਟਮ 'ਚ ਇੱਕ ਤਰ੍ਹਾਂ ਦੇ, ਚਾਹੇ ਉਹ ਧਾਰਮਿਕ ਨੇ, ਅੰਮ੍ਰਿਤ ਛਕਿਆ ਹੋਇਆ ਹੈ, ਪਰ ਜਿਹੜੀ ਸੰਸਥਾ ਨਾਲ, ਜਿਹੜੇ ਥਾਂ ਨਾਲ ਉਹ ਜੁੜੇ ਹੋਏ ਨੇ, ਉਹੀ ਪ੍ਰਚਾਰ ਹੋ ਰਿਹਾ। ਤੇ ਉੱਥੇ ਗੁਰਮਤਿ, ਇਹ ਜ਼ਰੂਰੀ ਨਹੀਂ ਹੈ ਵੀ ਉੱਥੇ ਗੁਰਮਤਿ ਦਾ ਪ੍ਰਚਾਰ ਹੁੰਦਾ ਹੋਵੇ। ਤੇ ਉੱਥੇ ਜਿਹੜਾ ਸੂਰਜ ਪ੍ਰਕਾਸ਼ ਗ੍ਰੰਥ ਜਾਂ ਹੋਰ ਜਿਹੜੀਆਂ ਸਾਡੀਆਂ ਇੱਦਾਂ ਦੀਆਂ ਕਿਤਾਬਾਂ ਨੇ ਜਿਨ੍ਹਾਂ 'ਚ ਕਰਾਮਾਤੀ ਕਰਮ ਕਾਂਡ ਦਾ ਪ੍ਰਚਾਰ, ਉਹ ਮੈਂ ਬਹੁਤਾ ਦੇਖਿਆ, ਉੱਥੇ ਉਹੀ ਹੁੰਦਾ।
ਤੇ ਜਿਹੜਾ ਇਹਦੇ ਆਪਾਂ ਕਰ ਰਹੇ ਹਾਂ, ਜਿਹੜੇ ਗੁਰਦੁਆਰਿਆਂ ਦੀ, ਜਿਹੜੇ ਗੁਰਦੁਆਰਾ ਸਾਹਿਬਾਨ ਦੀਆਂ ਸਟੇਜਾਂ, ਚਾਹੇ ਉਹ ਪ੍ਰਬੰਧਕ ਸੱਜਣ ਆ, ਚਾਹੇ ਉਹ ਪ੍ਰਚਾਰਕ ਵਰਗ ਆ, ਪਰ ਆਮ ਤੌਰ ਤੇ ਦੇਖਦੇ ਹਾਂ ਅਸੀਂ, ਚਾਹੇ ਉਹ ਸੋਸ਼ਲ ਮੀਡੀਆ, ਇਵਨ ਬਹੁਤ ਸਾਰੀਆਂ ਸੰਸਥਾਵਾਂ ਕਿ ਜਿਹੜੀਆਂ ਵਲੰਟੀਅਰ ਰੂਪ ਵਿੱਚ ਸੇਵਾ ਕਰਦੀਆਂ, ਉਹ ਕਿਸੇ ਸੰਸਥਾ ਇਸ ਤਰ੍ਹਾਂ ਨਹੀਂ ਜੁੜ ਕੇ ਕਿ ਉਹਨਾਂ ਨੂੰ ਕੋਈ ਪੇ ਮਿਲਦੀ ਆ, ਬਲਕਿ ਉਹ ਵੈਲ ਸੈਟਲਡ ਆ ਮਾਇਕ ਪੱਖੋਂ, ਪਰ ਉਹਨਾਂ ਦਾ ਸ਼ੌਂਕ ਆ ਜਾਂ ਕਿਸੇ ਹੋਰ ਕਾਰਨ ਕੋਈ ਉਹਨਾਂ ਦੇ ਮਨ 'ਚ ਹੋਰ ਕੋਈ ਮਨਸ਼ਾ ਆਸ਼ਾ, ਜਿਹਦੇ ਕਾਰਨ ਉਹ ਪ੍ਰਚਾਰ ਖੇਤਰ ਵਿੱਚ ਆਪਣਾ ਯੋਗਦਾਨ ਪਾ ਰਹੇ ਆ। ਜੇ ਆਪਾਂ ਇੱਦਾਂ ਕਹਿ ਦਈਏ, ਜਿਹੜੇ ਵਲੰਟੀਅਰ ਰੂਪ ਵਿੱਚ, ਸੁਤੰਤਰ ਰੂਪ ਵਿੱਚ ਜਿਹੜੇ ਪ੍ਰਚਾਰ ਖੇਤਰ ਵਿੱਚ ਪ੍ਰਚਾਰ ਕਰ ਰਹੇ ਆ, ਤੁਸੀਂ ਕੀ ਸਮਝਦੇ ਹੋ ਕਿ ਉਹਨਾਂ ਵਿੱਚ ਵੀ ਜਿਹੜੀ ਬਹੁਤਾਤ ਆ ਉਹਨਾਂ ਲੋਕਾਂ ਦੀ, ਇਹ ਜਿਹੜੇ ਸੱਚਮੁੱਚ ਗੁਰਬਾਣੀ ਦੀ ਜਿਹੜੀ ਜੀਵਨ ਜੁਗਤ ਆ, ਜਾਂ ਇੰਝ ਆਖੀਏ ਗੁਰਬਾਣੀ ਦਾ ਜੋ ਸੱਚ ਆ, ਉਸ ਸੱਚ ਨੂੰ ਹੀ ਪ੍ਰਚਾਰ ਰਹੇ ਆ, ਜਾਂ ਉਸ ਰਾਹੀਂ ਉਹ ਕਰਮ ਕਾਂਡਾਂ ਉੱਤੇ ਹੀ ਜ਼ੋਰ ਦੇ ਰਹੇ ਆ, ਜਾਂ ਆਮ ਤੌਰ ਤੇ ਜੋ ਸ਼ਰ੍ਹਾ, ਉਹ ਸ਼ਰ੍ਹਾ ਨੂੰ ਹੀ ਸਭ ਕੁਝ ਸਮਝ ਕੇ ਉਹਨੂੰ ਪ੍ਰਚਾਰ ਰਹੇ ਆ?
ਇਹ ਗੱਲ ਤੁਹਾਡੀ ਬਹੁਤ ਸੱਚੀ ਹੈ। ਜਿਹੜੇ ਨਿਸ਼ਕਾਮ ਸੇਵਕ ਨੇ, ਜਿਨ੍ਹਾਂ ਦੀਆਂ ਆਰਥਿਕ ਲੋੜਾਂ ਪੂਰੀਆਂ ਹੁੰਦੀਆਂ ਨੇ, ਜੀ। ਤੇ ਜਿਹੜੇ ਸ਼ੌਂਕ ਰੱਖਦੇ ਨੇ ਗੁਰਬਾਣੀ ਦਾ ਪ੍ਰਚਾਰ ਦਾ, ਉਹ ਸੱਚਾ ਸੁੱਚਾ ਪ੍ਰਚਾਰ ਕਰਦੇ ਨੇ। ਜੀ। ਔਰ ਉਹਨਾਂ ਬੰਦਿਆਂ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਹੈ। ਅਸਲ 'ਚ ਉਹੀ ਜਿਹੜੇ ਨੇ, ਜਿਹੜੇ ਸੱਚੇ ਸੁੱਚੇ ਨਿਸ਼ਕਾਮ ਪ੍ਰਚਾਰਕ ਨੇ, ਉਹਨਾਂ ਕੋਲ ਹੀ ਪ੍ਰਚਾਰ ਦਾ ਪ੍ਰਬੰਧ ਹੋਣਾ ਚਾਹੀਦਾ।
ਜਿੱਥੇ ਤੇ ਮੇਰੀ ਸਮਝ ਆ ਕਿ ਜਿਹੜਾ ਪ੍ਰਚਾਰ ਹੈ, ਇਹ ਕਮੇਟੀਆਂ ਦੇ ਕੰਟਰੋਲ 'ਚ ਨਹੀਂ ਹੋਣਾ ਚਾਹੀਦਾ। ਯੋਗ ਗ੍ਰੰਥੀ ਹੋਵੇ ਤੇ ਉਹ ਯੋਗ ਗ੍ਰੰਥੀ ਜਿਹੜਾ ਹੈੱਡ ਗ੍ਰੰਥੀ ਉਹ 'ਚੋਂ ਲਿਆ ਜਾਵੇ। ਜਿਹੜਾ ਅੰਦਰ ਦਾ ਦਰਬਾਰ ਸਾਹਿਬ ਦਾ ਪ੍ਰਚਾਰ ਦਾ ਸਾਰਾ ਸਿਸਟਮ ਆ, ਉਹ ਗ੍ਰੰਥੀ ਦੇ ਥੱਲੇ ਹੋਵੇ ਤੇ ਜਿਹੜੀਆਂ ਕਮੇਟੀਆਂ ਨੇ ਇਹਨਾਂ ਦੇ ਉਹ ਬਿਲਕੁਲ ਅਧਿਕਾਰ ਖੇਤਰ 'ਚ ਨਾ ਹੋਵੇ। ਨਹੀਂ ਤਾਂ ਇੱਥੇ ਹਰ ਥਾਂ ਪੋਲਿਟਿਕਸ ਜੀ ਚੱਲੀ। ਬਹੁਤ ਸਾਰੀਆਂ ਸੁਸਾਇਟੀਆਂ ਨੇ, ਸ਼ਾਬਾਸ਼ ਹੈ ਉਹਨਾਂ ਦੇ, ਬਹੁਤ ਸਾਰੇ ਵਲੰਟੀਅਰ ਨੇ। ਇਹੀ ਅਸਲ ਸਾਧਨ ਹੈ ਪ੍ਰਚਾਰ ਕਰਨ ਦਾ। ਰੋਜੀ ਰੋਟੀ ਤੋਂ ਉੱਪਰ ਉੱਠ ਕੇ ਜਿਹੜੇ ਨਿਸ਼ਕਾਮ ਸੇਵਕ ਨੇ, ਉਹਨਾਂ ਦੀ ਬਹੁਤ ਬਹੁਤ ਜ਼ਿਆਦਾ ਦੇਣ ਹੈ, ਇਹ ਮੈਂ ਮੰਨਦਾ।
ਕਈ ਵਾਰਾਂ ਤੋਂ ਤੁਸੀਂ ਦੇਖਿਆ ਗਿਆ ਕਿ ਜਿਹੜੇ ਨਿਸ਼ਕਾਮ ਭਾਵਨਾ ਸੇਵਾ ਕਰਦੇ ਆ, ਪਰ ਉਹਨਾਂ ਦੀ ਜਿਹੜੀ ਸੋਚ ਆ ਸਾਰਿਆਂ ਦੀ ਇੱਕ ਨਹੀਂ। ਕੁਝ ਇੱਕ ਵਿਸ਼ੇਸ਼ ਡੇਰੇ ਨਾਲ ਜੁੜੇ ਆ, ਕਿਸੇ ਉੱਤੇ ਕਿਸੇ ਵਿਸ਼ੇਸ਼ ਵਿਅਕਤੀ ਦਾ ਜਾਂ ਸੰਸਥਾ ਦਾ ਪ੍ਰਭਾਵ ਆ, ਤਾਂ ਉਹ ਇਹਦੇ ਕੋਈ ਸ਼ੱਕ ਨਹੀਂ ਕਿ ਉਹ ਵਲੰਟੀਅਰ ਸੇਵਾ ਕਰ ਰਹੇ ਆ, ਪਰ ਜਿਹੜੀ ਉਹ ਜੋ ਪ੍ਰਚਾਰ ਕਰ ਰਹੇ ਆ, ਉਹ ਗੁਰਬਾਣੀ ਤੋਂ ਜਿਹੜੀ ਸੇਧ ਲੈਣ ਦੀ ਬਜਾਏ ਕਿਸੇ ਵਿਸ਼ੇਸ਼ ਵਿਅਕਤੀ ਤੋਂ ਸੇਧ ਲੈ ਕੇ ਉਹਨੂੰ ਹੀ ਜਿਹੜਾ ਉਹ ਗੁਰਮਤਿ ਸਮਝ ਕੇ ਪ੍ਰਚਾਰ ਰਹੇ ਆ। ਉਹਨਾਂ ਦੀ ਨੀਅਤ ਵਿੱਚ ਕੋਈ ਸ਼ੱਕ ਨਹੀਂ, ਉਹ ਖੋਟ ਨਹੀਂ, ਆਪਣੇ ਵੱਲੋਂ ਉਹ ਬੜੀ ਚੰਗੀ ਭਾਵਨਾ ਨਾਲ ਕਰ ਰਹੇ ਆ, ਪਰ ਜੋ ਪ੍ਰਚਾਰਿਆ ਜਾ ਰਿਹਾ, ਜੋ ਸੰਗਤਾਂ ਦੇ ਸਾਹਮਣੇ ਪਰੋਸਿਆ ਜਾ ਰਿਹਾ ਗੁਰਮਤਿ ਦੇ ਨਾਂ ਤੇ, ਉਹਦੇ ਵਿੱਚ ਕਈ, ਸਾਰੇ ਨਹੀਂ, ਪਰ ਕਈਆਂ ਜਿਹੜੇ ਉਹ ਗੁਰਮਤਿ ਬਹੁਤ ਥੋੜ੍ਹੀ ਆ, ਕਿਤੇ ਹੈ ਹੀ ਨਹੀਂ, ਬਲਕਿ ਮਨਮਤ ਹੀ ਪਰੋਸੀ ਜਾ ਰਹੀ ਆ। ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਮੈਂ ਆ ਕਿਉਂਕਿ ਅਸੀਂ ਬਹੁਤ ਬਹੁਤ ਵੱਖ ਵੱਖ ਧੜਿਆਂ 'ਚ ਵੰਡੇ ਹੋਏ।
ਜੀ।
ਜੇ ਬਹੁਤੇ ਗੁਰਦੁਆਰੇ, ਮੈਂ ਜੋ ਕਹੂੰਗਾ ਬਹੁਤੇ ਗੁਰਦੁਆਰੇ ਜਿਹੜੇ ਆ ਉਹ ਡੇਰਿਆਂ ਦੇ ਪ੍ਰਭਾਵ ਥੱਲੇ ਚੱਲਦੇ ਨੇ।
ਜੀ।
ਉਹ ਡੇਰਿਆਂ ਦੇ ਸੰਤਾਂ ਦਾ ਕਮੇਟੀਆਂ ਤੇ ਪ੍ਰਭਾਵ ਹੈ। ਉਹੀ ਤਰ੍ਹਾਂ ਦਾ ਪ੍ਰਚਾਰ ਉੱਥੇ ਹੋ ਰਿਹਾ ਤੇ ਇਹ 'ਚ ਕੋਈ ਸ਼ੱਕ ਨਹੀਂ ਹੈ ਕਿ ਅਸੀਂ ਸਾਡੇ ਗੁਰਦੁਆਰੇ ਜਿਹੜੇ ਪ੍ਰਚਾਰਕ ਨੇ, ਗ੍ਰੰਥੀ ਨੇ, ਜਿਹੜੇ ਕੀਰਤਨੀਏ ਨੇ, ਉਹ ਇੱਕ ਦੂਜੇ ਗੁਰਦੁਆਰੇ 'ਚ ਐਕਸਚੇਂਜ ਨਹੀਂ ਹੁੰਦੇ। ਅਸੀਂ ਉਹਨਾਂ ਨੂੰ ਵੜਨ ਨਹੀਂ ਦਿੰਦੇ, ਕਿਉਂਕਿ ਇਹ ਦੋ ਪੈਰਲਲ ਦੋ ਸਿਸਟਮ ਬਣੇ ਹੋਏ ਨੇ। ਇੱਕ ਜਿਹੜੇ ਨੇ ਉਹ ਡੇਰਿਆਂ ਦੇ ਪ੍ਰਭਾਵ ਥੱਲੇ ਚੱਲਦੇ ਨੇ, ਇੱਕ ਅਕਾਲ ਤਖਤ ਦੇ ਪ੍ਰਭਾਵ ਥੱਲੇ ਚੱਲਦੇ ਨੇ। ਇਹਨਾਂ ਦਾ ਆਪੋ ਵਿੱਚ ਕੋਈ ਸੰਬੰਧ ਨਹੀਂ ਹੈ, ਆਪੋ ਵਿੱਚ ਕੋਈ ਸੰਜੋਗ ਜਾਂ ਮਿਲਵਰਤਨ ਹੈ ਹੀ ਨਹੀਂ। ਇਹ ਉਹ ਜਿਹੋ ਜਿਹਾ ਉਹਨਾਂ ਨੇ ਪ੍ਰਚਾਰ ਕਰਾਉਣਾ ਹੁੰਦਾ, ਕਰਨਾ ਹੁੰਦਾ, ਉਹੋ ਜਿਹਾ ਹੀ ਹੁੰਦਾ। ਮੈਂ ਤਾਂ ਇਹੀ ਦੇਖਿਆ। ਤੇ ਉੱਥੇ ਗਲਤ ਪ੍ਰਚਾਰ, ਇੱਕ ਮੈਂ ਥੋੜ੍ਹੀ ਜਿਹੀ ਉਦਾਹਰਨ ਦੇ ਦਿੰਦਾ।
ਜੀ।
ਕਿਸੇ ਗੁਰਦੁਆਰੇ ਤੇ ਦੀਵਾਲੀ ਦਾ ਪ੍ਰੋਗਰਾਮ ਹੋ ਰਿਹਾ ਸੀ। ਇੱਕ ਸ਼੍ਰੋਮਣੀ ਪ੍ਰਬੰਧਕ ਕਮੇਟੀ ਦਾ ਜਾਣੀ ਤਨਖਾਹ ਤੇ ਪ੍ਰਚਾਰਕ ਰੱਖਿਆ ਉੱਥੇ ਉਸ ਦੀਵਾਲੀ ਤੇ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗਵਾਲੀਅਰ ਦੇ ਕਿਲ੍ਹੇ ਤੋਂ ਉਹਨਾਂ ਦੀ ਬੰਦੀ ਦੀ ਸਾਖੀ ਸੁਣਾ ਰਿਹਾ ਸੀ। ਤੇ ਉਹਨੇ ਸੁਣਾਇਆ ਬਈ ਜਦੋਂ ਗੁਰੂ ਸਾਹਿਬ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਸਨ ਤੇ ਸਿੰਘ ਕੋਈ ਸ਼ੇਰ ਬਣ ਕੇ ਹਨਾ ਡਰਾਉਂਦਾ ਸੀ, ਕੋਈ ਉਹਨੂੰ ਬਘਿਆੜ ਬਣ ਕੇ ਡਰਾਉਂਦਾ ਸੀ, ਤੇ ਉਹ ਰਾਜੇ ਦੀ ਨੀਂਦ ਹਰਾਮ ਕੀਤੀ ਹੋਈ ਸੀ ਉਹਨਾਂ ਨੇ।
ਬੰਦੀ ਛੋੜ ਸਾਖੀ।
ਉਹ ਇਸ ਕਰਕੇ ਉਹ ਹਨਾ ਅੱਕ ਕੇ ਉਹਨੇ ਗੁਰੂ ਸਾਹਿਬ ਨੂੰ ਛੱਡਤਾ।
ਹੂੰ
ਤੇ ਕਿਸੇ ਨੇ ਸਵਾਲ ਪੁੱਛਿਆ ਸੰਗਤ ਚੋਂ ਵੀ ਇਹ ਤਾਂ ਗੁਰਮਤਿ ਦੇ ਅਨੁਸਾਰ ਨਹੀਂ, ਇਹ ਗੁਰਮਤਿ ਕਰਾਮਾਤਾਂ ਨੂੰ ਮੰਨਦੀ ਨਹੀਂ ਗੁਰੂ ਨਾਨਕ ਤੋਂ ਲੈ ਕੇ ਹੁਣ ਤੱਕ, ਤੇ ਇਹ ਕਿਉਂਕਿ ਕਰਾਮਾਤ ਤਾਂ ਗੱਲ ਹੀ ਹੈ ਨਹੀਂ ਕੋਈ, ਵੀ ਤੁਸੀਂ ਇਹਨੂੰ ਗੁਰਮਤਿ ਦੀ ਕਸਵੱਟੀ ਤੇ ਕਿਵੇਂ ਦੱਸੋਗੇ?
ਹੂੰ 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 ਹੂੰ
ਉਹ ਕਹਿੰਦਾ ਜੀ ਮੈਂ ਤਾਂ ਸੂਰਜ ਪ੍ਰਕਾਸ਼ ਇਹ ਕਥਾ ਪੜ੍ਹੀ ਹੈ ਮੈਂ, ਤੇ ਉੱਥੋਂ ਮੈਂ ਪੜ੍ਹ ਕੇ ਤੁਹਾਨੂੰ ਸੁਣਾਈ ਆ।
ਹੂੰ ਹੂੰ ਹੂੰ
ਜਿਹੜੇ ਪ੍ਰਬੰਧਕ ਕਮੇਟੀ ਸੀ ਉਹ ਬੰਦੇ ਦੀ ਉਹਨਾਂ ਨੇ ਜਿਹਨੇ ਸਵਾਲ ਪੁੱਛਿਆ ਉਹਨੂੰ ਧਮਕੀਆਂ ਦਿੱਤੀਆਂ, ਉਹਨੂੰ ਇਹ ਕਿਹਾ ਵੀ ਤੂੰ ਬੈਠ ਜਾ, ਤੇ ਉਹ ਬੰਦੇ ਨੂੰ ਜਵਾਬ ਦਿਵਾਉਣ ਤੋਂ ਪਹਿਲਾਂ ਪ੍ਰਚਾਰਕ ਤੋਂ ਉਹਨੂੰ ਬਾਹਰ ਲੈ ਗਏ।
ਤੁਸੀਂ ਕੀ ਸਮਝਦੇ ਹੋ ਕਿ ਇਹਦਾ ਹੱਲ ਕੀ ਹੈ ਫਿਰ, ਜਿਹੋ ਜਿਹੀ ਸਥਿਤੀ ਬਣੀ ਹੈ ਇਸ ਜਗਤ ਵਿੱਚ, ਖਾਸ ਤੌਰ ਤੇ ਪ੍ਰਚਾਰ ਦੇ ਖੇਤਰ ਵਿੱਚ, ਤਾਂ ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਇਹਦਾ ਹੱਲ ਕੀ ਆ? ਕਿਉਂਕਿ ਜਿੰਨਾ ਚਿਰ ਆਪਾਂ ਹੱਲ ਨਹੀਂ ਲੱਭਦੇ, ਇਹਦੇ ਬਾਰੇ ਗੰਭੀਰ ਚਿੰਤਨ ਨਹੀਂ ਕਰਦੇ, ਓਨਾ ਚਿਰ ਸੁਧਾਰ ਦੀ ਕੋਈ ਸੰਭਾਵਨਾ ਨਹੀਂ ਆਉਂਦੀ।
ਬਿਲਕੁਲ, ਕਿਉਂਕਿ ਜਿਹੜੀ ਸਾਡੇ ਕੋਲ ਸਿਸਟਮ ਸੀਗਾ, ਤੇ ਉਹ ਸਿਸਟਮ ਸਾਡੇ ਸਾਰੇ ਜਿਹੜੇ ਜਾਣੀ ਸਾਡੇ ਕੋਈ ਵੀ ਮੰਦਰ ਹੋਇਆ, ਮਸਜਿਦ ਹੋਈ, ਗੁਰਦੁਆਰੇ ਹੋਏ, ਇਹਨਾਂ ਦੇ ਨਾਲ ਸਕੂਲ ਚੱਲਦੇ ਸੀ ਤੇ ਸਕੂਲਾਂ ਵਿੱਚ ਗੁਰਮਤਿ ਦੀ ਪੜ੍ਹਾਈ ਹੁੰਦੀ ਸੀ ਤੇ ਸਾਰਿਆਂ ਪਿੰਡਾਂ ਵਿੱਚ ਇੱਕ ਕਾਇਦਾ ਹੁੰਦਾ ਸੀ, ਉਹ 'ਤੇ ਗੁਰਬਾਣੀ ਦੀਆਂ ਤੁਕਾਂ ਤੇ ਸਾਡੀ ਜਿਹੜੀ ਮਰਿਆਦਾ ਉਹ ਲਿਖੀ ਹੁੰਦੀ ਸੀ, ਉਹ ਸਾਰਾ ਪਿੰਡ ਨੂੰ ਪੜ੍ਹ ਕੇ ਸੁਣਾਈ ਜਾਂਦੀ ਸੀ।
ਤਾਂ ਤੁਸੀਂ ਕੀ ਮਹਿਸੂਸ ਕਰਦੇ ਹੋ? ਜੀ। ਹੂੰ ਹੂੰ
ਤੇ ਸਾਡਾ ਇੱਕ ਕੇਂਦਰ ਹੁੰਦਾ ਸੀ, ਅਸੀਂ ਕੇਂਦਰ ਨਾਲ ਜੁੜੇ ਹੋਏ ਸਨ ਤੇ ਅੰਗਰੇਜ਼ ਵੀ ਇਸ ਤੋਂ ਡਰਦੇ ਸੀ।
ਹੂੰ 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 ਹੂੰ
ਉਹਨਾਂ ਨੇ ਸਾਡੇ 'ਤੇ ਰਾਜ ਕਰਨ ਲਈ ਇਸ ਸਾਡੇ ਸਿਸਟਮ ਨੂੰ ਤੋੜਿਆ, ਡੇਰੇਦਾਰ ਦੇ ਡੇਰੇ ਵਿੱਚ ਵਾੜ ਕੇ, ਤੇ ਬਾਕੀ ਜਿਹੜੇ ਧਰਮ ਦੇ ਉਸ ਵੇਲੇ ਮੰਨ ਲਓ ਮਹੰਤ ਨਰਾਇਣ ਸਿੰਘ, ਨਰਾਇਣ ਦਾਸ ਸੀ, ਜਾਂ ਆਪਣਾ ਬਾਬਾ ਖੇਮ ਸਿੰਘ ਬੇਦੀ ਸੀ ਅਕਾਲ ਤਖਤ ਦਾ ਜਥੇਦਾਰ, ਉਹਨਾਂ ਨੂੰ ਖਰੀਦਿਆ ਤੇ ਸਾਨੂੰ ਟੋਲੀਆਂ 'ਚ ਵੰਡਿਆ।
ਹੂੰ ਹੂੰ ਹੂੰ
ਉਹ ਸਿਸਟਮ ਨੂੰ ਸਾਨੂੰ ਉਹਨਾਂ ਨੇ ਡੇਰੇਦਾਰ ਡੇਰੇ ਖੜ੍ਹੇ ਕਰਕੇ ਸਾਡੇ ਸਿਸਟਮ ਨੂੰ ਬਹੁਤ ਬੜੇ ਧੜਿਆਂ 'ਚ ਵੰਡ ਦਿੱਤਾ।
ਹੂੰ ਹੂੰ
ਉਹ ਤੋਂ ਉਹ ਸਾਡਾ ਸਿਸਟਮ ਟੁੱਟ ਗਿਆ। ਪਰ ਕ੍ਰਿਸਚੀਅਨਟੀ ਨੇ ਉਹ ਸਿਸਟਮ ਨੂੰ, ਸਾਡੇ ਉਹ 1800 ਪੁਰਾਣੇ ਸਮੇਂ 1800 ਦੇ ਸਿਸਟਮ ਸੀ, ਇਹਨਾਂ ਨੇ ਉਹ ਸਿਸਟਮ ਨੂੰ 1872 ਤੋਂ ਬਾਅਦ ਲਾਗੂ ਕਰਕੇ ਉਹ ਉਸ ਸਿਸਟਮ ਨੂੰ ਆਪਣੇ ਸਾਰਿਆਂ ਤੋਂ ਵੱਡਾ ਧਰਮ ਕ੍ਰਿਸਚੀਅਨਿਟੀ ਹੈ, ਉਹਦਾ ਇੱਕ ਸੈਂਟਰ ਆ ਹੁਣ ਤੇ ਉਹ ਇੱਕ ਪੋਪ ਆ, ਤੇ ਇਹ ਸਾਡੇ ਕੋਲ ਹੁੰਦਾ ਸੀ। ਤੇ ਉਹਨਾਂ ਨੇ ਹੁਣ ਗੱਲ ਕੀ ਆ, ਜਿਹੜੀ ਕ੍ਰਿਸਚੀਅਨਿਟੀ ਆ 506 ਸਾਲ ਜਿੱਦਾਂ ਅਸੀਂ ਹੁਣ ਲੜਦੇ ਆ, ਖੂਨੀ ਸੰਘਰਸ਼ ਵਿੱਚੋਂ ਲੰਘ ਲੰਘ ਕੇ ਉਹਨਾਂ ਨੇ ਆਪਣਾ ਸੁਧਾਰਕ ਢਾਂਚਾ ਜਿਹੜਾ ਉਹ ਬਣਾ ਲਿਆ। ਸਾਨੂੰ ਇਸ ਤੋਂ ਸੇਧ ਲੈਣੀ ਚਾਹੀਦੀ ਹੈ। ਇਹ ਉਹ ਪਾਦਰੀ ਦੀ ਯੋਗਤਾ ਤੇ ਵਿੱਦਿਆ ਨਿਰਧਾਰਤ ਹੈ। ਉਸ ਪਾਦਰੀ ਨਾਲ ਇੱਕ ਟ੍ਰੇਨਿੰਗ ਤੋਂ ਬਾਅਦ ਫਿਰ ਜਿਹਨੇ ਵਿੱਦਿਆ ਲਈ ਉਹ ਪਾਦਰੀ ਬਣਦਾ। ਇਹਨਾਂ ਵਿੱਚੋਂ ਮੁੱਖ ਪਾਦਰੀ ਚੁਣਿਆ ਜਾਂਦਾ। ਇਹਨਾਂ ਦਾ ਸਭ ਦਾ ਜਿਹੜਾ ਵੱਡਾ ਮੁੱਖ ਪਾਦਰੀ ਦੇ ਉੱਪਰ ਆ ਉਹ ਪੋਪ ਹੈ। ਰੋਮ ਵਿੱਚ ਈਸਾਈਆਂ ਦੇ ਕੇਂਦਰ ਵੈਟੀਕਨ ਵਿੱਚ ਉਹ ਰਹਿੰਦਾ।
ਜਿਹੜੇ ਐਕਚੁਅਲੀ ਜਿਹੜੇ ਕੈਥੋਲਿਕ ਧੜਾ ਜਿਹੜਾ, ਕਿਉਂਕਿ ਇਹਨਾਂ ਦੇ ਵੀ ਕਾਫੀ ਫਿਰਕੇ ਆਪਸ ਵਿੱਚ, ਕ੍ਰਿਸਚੀਅਨਿਟੀ ਵਿੱਚ ਵੀ ਜਿਹੜਾ ਪੋਪ ਸਿਸਟਮ ਆ, ਸਾਰੇ ਜਿਹੜੇ ਧੜੇ ਆ ਇਹਨਾਂ ਦੇ ਫਿਰਕੇ ਆ, ਉਹ ਪੋਪ ਨੂੰ ਮਾਨਤਾ ਨਹੀਂ ਦਿੰਦੇ। ਪਰ ਜਿਹਦੀ ਤੁਸੀਂ ਗੱਲ ਕਰ ਰਹੇ ਹੋ ਉਹਨਾਂ ਦਾ ਖੈਰ ਸਭ ਤੋਂ ਕ੍ਰਿਸਚੀਅਨਿਟੀ ਵੀ ਸਭ ਤੋਂ ਜ਼ਿਆਦਾ ਜਿਹੜੇ ਆ ਉਹ ਕੈਥੋਲਿਕ ਹੈਗੇ ਆ। ਕੈਥੋਲਿਕ ਵੀ ਜਿਹੜਾ ਸਿਸਟਮ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਵੀ ਜਿਹੜਾ ਸਿਸਟਮ ਬੜਾ ਉਹ ਬੜਾ ਵਧੀਆ ਸਿਸਟਮ ਉਹਨਾਂ ਨੇ ਅਪਣਾਇਆ ਹੋਇਆ, ਜਿਹੜਾ ਕਿ ਤੁਸੀਂ ਸਾਡਾ ਧਿਆਨ ਦਿਵਾਉਣਾ ਚਾਹੁੰਦੇ ਹੋ ਮੇਰੇ ਖਿਆਲ।
ਹਾਂਜੀ, ਕਿਉਂਕਿ ਉਹਦੀ ਜਿਹੜੀ ਪੋਪ ਆ, ਉਹਦੀ ਜਿਹੜੀ ਚੋਣ ਆ, ਉਹ ਸਾਰੇ ਉਹਨਾਂ ਦੇ ਜਿਹੜੇ ਪਾਦਰੀ ਨੇ, ਧਾਰਮਿਕ ਸੰਸਥਾਵਾਂ ਨੇ, ਉਹ ਕਰਦੀਆਂ ਨੇ। ਤੇ ਸਾਰੇ ਜਿਹੜੇ ਅਧਿਕਾਰ ਨੇ ਪੋਪ ਦੇ, ਉਹ ਸਾਰੇ ਧਾਰਮਿਕ ਅਧਿਕਾਰ ਪੋਪ ਦੇ ਹੱਕ ਵਿੱਚ ਨੇ, ਪੋਪ ਦੇ ਹੱਥ 'ਚ ਨੇ। ਰਾਜਨੀਤੀ ਪੋਪ ਨੂੰ ਪ੍ਰਭਾਵਿਤ ਨਹੀਂ ਕਰਦੀ। ਪੋਪ ਦਾ ਧਾਰਮਿਕ ਪ੍ਰਭਾਵ ਰਾਜਨੀਤੀਆਂ ਕਬੂਲ ਕਰਦੀਆਂ। ਸਾਰਾ ਸਾਈਜ਼ ਜਿਹੜਾ ਪੋਪ ਨੂੰ ਆਰਥਿਕ ਸਹਾਇਤਾ ਦਿੰਦਾ ਹੈ, ਪਰ ਰਾਜਨੀਤਿਕ ਪ੍ਰਭਾਵ ਬਿਲਕੁਲ ਜ਼ੀਰੋ ਹੈ। ਉਹਨਾਂ ਦੇ ਚਰਚਾਂ ਵਿੱਚ ਸਿਰਫ ਬਾਈਬਲ ਦੀ ਵਿਆਖਿਆ, ਭਜਨ ਤੇ ਪ੍ਰਾਰਥਨਾ ਹੀ ਹੁੰਦੀ ਹੈ। ਜਿੱਦਾਂ ਅਸੀਂ ਕਹਿੰਦੇ ਹਾਂ ਕਿ ਸਤ ਸੰਗਤ ਕੈਸੀ ਜਾਣੀ ਜਿੱਥੇ ਏਕੋ ਨਾਮ ਵਖਾਣੀਏ। ਤੇ ਸਾਡੇ ਇਹ ਚੀਜ਼ ਨਹੀਂ ਹੈਗੀ। ਹਰ ਇੱਕ ਗੁਰਦੁਆਰੇ ਨਾਲ ਸਕੂਲ ਹੋਵੇ, ਉੱਥੇ ਬੱਚਿਆਂ ਨੂੰ ਪੰਜਾਬੀ ਨਿਤਨੇਮ ਕੀਰਤਨ ਸਿਖਾਇਆ ਜਾਵੇ। ਇਹ ਮਾਂ ਪਿਓ ਦਾ ਫਰਜ਼ ਹੈ ਕਿ ਪਹਿਲੇ 10 ਸਾਲ ਉਹ ਬੱਚੇ ਨੂੰ ਗੁਰਦੁਆਰੇ ਲੈ ਕੇ ਜਾਣ ਤੇ ਉਹਨਾਂ ਨੂੰ ਸਿੱਖੀ ਸਭਿਅਤਾ, ਸਿੱਖੀ ਸਿਧਾਂਤ ਦਾ ਗਿਆਨ ਦੇਣ, ਕਿਉਂਕਿ ਇਹ 'ਚ ਮਾਂ ਪਿਓ ਬਹੁਤ ਜ਼ਿੰਮੇਵਾਰ ਦੀ ਨਾਲ ਇਹ ਸੇਵਾ ਨਹੀਂ ਨਿਭਾਉਂਦੇ। ਤੇ ਬਾਕੀ ਗ੍ਰੰਥੀ ਦੀ ਯੋਗਤਾ ਤੇ ਤਨਖਾਹ ਨਿਯਤ ਹੋਣੀ ਚਾਹੀਦੀ ਹੈ। ਜਿਹੜੇ ਪੁਰਸ਼ ਧਾਰਮਿਕ ਸਾਰੂ ਰੁਚੀਆਂ ਰੱਖਦੇ, ਉਹਨਾਂ ਨੂੰ ਘੱਟੋ ਘੱਟ ਗੁਰਮਤਿ ਦਾ ਟ੍ਰੇਨ ਦੇ ਕੇ ਉਹਨਾਂ ਨੂੰ ਇਸ ਪਾਸੇ ਲਾਇਆ ਜਾਣਾ ਚਾਹੀਦਾ ਹੈ। ਤੇ ਜਿਹੜਾ ਸਾਰਾ ਪ੍ਰਬੰਧਕ ਢਾਂਚਾ ਹੈ ਅੰਦਰ ਦਾ, ਹੈੱਡ ਗ੍ਰੰਥੀ ਕੋਲ ਹੋਣਾ ਚਾਹੀਦਾ ਹੈ। ਤੇ ਇੱਕ ਬਾਣੀ, ਇੱਕਾ ਬਾਣੀ, ਇੱਕ ਗੁਰੂ, ਇੱਕੋ ਸ਼ਬਦ ਵਿਚਾਰ, ਇਹਦੇ ਕਥਨ ਅਨੁਸਾਰ ਦੇਸ਼ ਵਿਦੇਸ਼ ਦੇ ਗੁਰਦੁਆਰੇ ਜਿਹੜੇ ਨੇ ਉਹ ਇੱਕ ਕੇਂਦਰ ਅਕਾਲ ਤਖਤ ਦੇ ਅਧੀਨ ਹੋਣੇ ਚਾਹੀਦੇ ਨੇ। ਇੱਕ ਗ੍ਰੰਥ, ਇੱਕ ਪੰਥ, ਇੱਕ ਕੇਂਦਰ ਤੇ ਇੱਕ ਮਰਿਆਦਾ ਤੇ ਇੱਕ ਨਾਨਕਸ਼ਾਹੀ ਕੈਲੰਡਰ। ਜਿਹੜਾ ਡੇਰੇਦਾਰ ਤੇ ਗੁਰੂਡਮ, ਇਹ ਤੋਂ ਕਿਨਾਰਾ ਕੀਤਾ ਜਾਵੇ। ਕਰਾਮਾਤੀ ਤੇ ਕਰਮਕਾਂਡੀ ਜਿਹੜੇ ਗਿਆਨਹੀਣ ਪ੍ਰਚਾਰਕ ਸ਼੍ਰੇਣੀ ਹੈ, ਇਹ ਤੋਂ ਬਚਿਆ ਜਾਵੇ। ਧਰਮ ਪ੍ਰਚਾਰ ਸੱਚੇ ਸੁੱਚੇ ਧਾਰਮਿਕ ਹੱਥਾਂ ਵਿੱਚ ਹੀ ਹੋਵੇ, ਕਿਉਂਕਿ ਆਪਣਾ ਸੁਧਾਰ ਹੀ ਜਗ ਦਾ ਸੁਧਾਰ ਹੈ।
ਜੀ।
ਪ੍ਰਥਮੇ ਮਨ ਪ੍ਰਬੋਧੇ ਆਪਣਾ, ਪਾਛੇ ਅਵਰ ਰਿਝਾਵੇ, ਰਾਮ ਨਾਮ ਜਪ ਹਿਰਦੇ ਜਾਪੇ, ਮੁਖ ਤੇ ਸਗਲ ਸੁਣਾਵੇ। ਮੇਰੀ ਇਹ ਵਿਚਾਰ ਹੈ। ਬਾਕੀ ਤੇ ਮੈਂ ਇੱਕ ਮਿੰਟ ਸੰਗਤਾਂ ਨੂੰ ਇਹ ਦੱਸ ਦਿੰਦਾ ਕਿ ਗਿਆਨੀ ਸੰਤ ਸਿੰਘ ਮਸੀਹ ਨੇ ਇੱਕ ਕਿਤਾਬ ਲਿਖੀ ਸੀ ਆਪਣੀ ਜ਼ਿੰਦਗੀ ਦੇ ਅਖੀਰਲੇ ਪਹਿਰ 'ਚ, ਦੇਸ਼ ਵਿਦੇਸ਼ ਦੇ ਗੁਰਦੁਆਰਿਆਂ ਦਾ ਪ੍ਰਬੰਧਕੀ ਢਾਂਚਾ ਤੇ ਪ੍ਰਚਾਰਕ ਸ਼੍ਰੇਣੀ।
ਜੀ। ਹੂੰ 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 ਹੂੰ
ਉਹਨਾਂ ਨੇ ਆਪਣੀ ਇਹ ਕਿਤਾਬ ਵਿੱਚ ਆਪਣੀ ਹਿਰਦੇ ਦੀ ਪੀੜਾ ਨੂੰ ਇਸ ਬੇਨਤੀ ਦੇ ਰੂਪ ਵਿੱਚ ਬਿਆਨ ਕੀਤਾ ਹੈ ਕਿ ਇਸ ਪੁਸਤਕ ਨੂੰ ਮੈਂ 40 ਸਾਲਾਂ ਦੇ ਨਿੱਜੀ ਪ੍ਰਚਾਰਕ ਅਨੁਭਵ ਨੂੰ ਆਧਾਰ ਬਣਾ ਕੇ ਲਿਖਿਆ ਹੈ, ਕਿਸੇ ਨਾਲ ਨਿੱਜੀ ਰੰਜਿਸ਼ ਜਾਂ ਦੁਸ਼ਮਣੀ ਕਰਕੇ ਨਹੀਂ।
ਹੂੰ ਹੂੰ ਹੂੰ
ਇਹ ਦਿਨ ਦੇ ਚਾਨਣੇ ਤਰ੍ਹਾਂ ਸੱਚ ਹੈ ਕਿ 99% ਜਿਹੜਾ ਪ੍ਰਬੰਧਕ ਢਾਂਚਾ ਉਹ ਰਾਜਨੀਤਿਕ, ਸੁਆਰਥੀ ਤੇ ਹੰਕਾਰੀ ਹੈ।
ਹੂੰ
90% ਜਿਹੜਾ ਪ੍ਰਚਾਰਕੀ ਢਾਂਚਾ ਉਹ ਗੁਲਾਮ, ਅਣਖਹੀਣ, ਸੁਆਰਥੀ ਤੇ ਦਿਸ਼ਾਹੀਣ ਹੈ।
ਹੂੰ
ਗੁਰਮਤਿ, ਗੁਰਬਾਣੀ, ਨਾਮ ਰਸ ਦਾ ਕੋਈ ਅਨੁਭਵ ਨਹੀਂ ਹੈ। ਸੰਗਤਾਂ ਗੁਰਮਤਿ ਦੀ ਸੇਧ ਨਾ ਮਿਲਣ ਕਰਕੇ ਗੁਰਦੁਆਰੇ ਤੋਂ ਟੁੱਟ ਗਈਆਂ ਨੇ।
ਹੂੰ ਹੂੰ
ਕੁਝ ਭਿੰਡੀ, ਪਖੰਡੀ ਅਤੇ ਬਨੌਟੀ ਗੁਰੂਆਂ ਦੀ ਝੋਲੀ ਜਾ ਪਈਆਂ ਨੇ। ਜੋ ਕੁਝ ਪੂਰਬਲੇ ਸੰਸਕਾਰਾਂ ਕਰਕੇ ਗੁਰਦੁਆਰੇ ਨਾਲ ਜੁੜੀਆਂ ਹੋਈਆਂ ਨੇ, ਉਹ ਰਸਕ ਸੱਚੇ ਸੁੱਚੇ ਆਰਥਿਕ ਤੌਰ ਤੇ ਸੰਪੰਨ ਪੁਰਸ਼ ਸੰਗਠਨ ਹੋ ਕੇ ਗੁਰਦੁਆਰੇ ਦੀ ਵਾਗਡੋਰ ਆਪਣੇ ਹੱਥਾਂ ਵਿੱਚ ਲੈ ਲੈਣ। ਸੈਂਕੜੇ ਸਾਲਾਂ ਦੀ ਭਟਕਣਾ ਦੇ ਖੂਨ ਸੰਘਰਸ਼ ਤੋਂ ਬਾਅਦ ਈਸਾਈਆਂ ਨੇ ਜੋ ਧਰਮ ਪ੍ਰਚਾਰ ਦਾ ਸੁਧਾਰਕ ਢਾਂਚਾ ਬਣਾਇਆ, ਉਸ ਤੋਂ ਸੇਧ ਲੈ ਲੈਣੀ ਚਾਹੀਦੀ ਹੈ। ਜਿਹੜਾ ਰੋਮ ਦਾ ਪੋਪ ਆ, ਉਹ ਈਸਾਈਆਂ ਦੇ ਮਨ ਵਿੱਚ ਤੇ ਗੈਰ ਈਸਾਈਆਂ ਦੇ ਮਨ ਵਿੱਚ ਉਹਦੀ ਬੜੀ ਅਹਿਮੀਅਤ ਹੈ, ਅਹਿਸੀਅਤ ਹੈ ਤੇ ਉਹ ਗੁਰਮਤਿ ਪ੍ਰਚਾਰ ਕਰਦਾ ਹੈ। ਹਰ ਛੋਟੇ ਵੱਡੇ ਸ਼ਹਿਰ ਵਿੱਚ ਰਸਕ ਤੇ ਅਨੁਭਵੀ ਪੁਰਸ਼।
ਔਰ ਇੱਥੇ ਗੁਰਮਤਿ ਪ੍ਰਚਾਰ ਤੋਂ ਆਪਾਂ ਭਾਵ ਲੈਣ, ਜੋ ਪੋਪ ਨੇ ਤੇ ਆਪਣਾ ਜਿਹੜਾ ਕ੍ਰਿਸਚੀਅਨ ਜੋ ਉਹਨਾਂ ਦਾ ਵਿਸ਼ਵਾਸ ਆ ਉਹਨੂੰ ਪ੍ਰਚਾਰਦੇ ਆ। ਜਦੋਂ ਤੁਸੀਂ ਗੁਰਮਤਿ ਦੀ ਗੱਲ ਕਰਦੇ ਹੋ, ਭਾਵ ਸਾਨੂੰ ਗੁਰਮਤਿ ਦਾ ਪ੍ਰਚਾਰ ਜਿਹੜਾ ਉਹ ਗੁਰਬਾਣੀ ਤੋਂ ਸੇਧ ਲੈ ਕੇ ਕਰਨ ਦੀ ਲੋੜ ਆ। ਹੂੰ ਹੂੰ
ਬਿਲਕੁਲ, ਇਹ ਬਹੁਤ ਵੱਡਾ ਵਿਸ਼ਾ ਆ ਔਰ ਜੋ ਕੁਝ ਅਸੀਂ ਕਹਿੰਦੇ ਹਾਂ, ਦੱਸਿਆ ਹੈ, ਕਿਉਂਕਿ ਇਹਦੇ ਪਿੱਛੇ ਬਹੁਤ ਕਾਰਨ ਨੇ।
ਹੂੰ
ਇਹ ਸਮੁੰਦਰ ਵਿੱਚੋਂ ਇੱਕ ਬੂੰਦ ਦੀ ਨਿਆਈਂ ਹੈ।
ਜੀ। ਹੂੰ।
ਇਹ ਤਾਂ ਸਾਰਾ ਜਿਹੜੀ ਸਾਡੀ ਕੌਮ ਹੈ ਉਹਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ ਤੇ ਇਹਦਾ ਹੱਲ ਲੱਭਣਾ ਚਾਹੀਦਾ। ਇਹ ਬਹੁਤ ਵੱਡੀ ਸਮੱਸਿਆ ਹੈ ਤੇ ਇਹ ਕੋਈ ਇਕੱਲੇ ਤੇ ਇਕੱਲੇ ਦੀ ਨਹੀਂ ਹੈ। ਤੇ ਇਹ ਤਾਂ ਸਾਰਿਆਂ ਨੂੰ ਸਿਰ ਜੋੜ ਕੇ ਇਸ ਦਾ ਹੱਲ ਲੱਭਣ ਦੀ ਜੋ ਲੋੜ ਹੈ। ਹੋਏ ਇਕੱਤਰ ਮਿਲੋ ਮੇਰੇ ਭਾਈ, ਜਿਵੇਂ ਦੁਬਿਧਾ ਦੂਰ ਕਰੋ ਲਿਵ ਲਾਈ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਈ। ਤਾਂ ਹੀ ਇਹਦਾ ਕੋਈ ਹੱਲ ਲੱਭ ਸਕਦਾ। ਇੰਨਾ ਛੋਟਾ ਨਹੀਂ ਹੈ। ਇਹਦੇ ਬਹੁਤ ਰੀਜ਼ਨ ਨੇ, ਬਹੁਤ ਕਾਰਨ ਨੇ। ਉਹ ਕਾਰਨਾਂ ਨੂੰ ਸਮਝ ਕੇ ਹੀ ਇਹ 'ਚੋਂ ਹੱਲ ਲੱਭਣਾ ਹੈ।
ਬਹੁਤ ਬਹੁਤ ਤੁਹਾਡਾ ਧੰਨਵਾਦ ਤਰਲੋਚਨ ਸਿੰਘ ਜੀ। ਤੁਸੀਂ ਜਿਹੜਾ ਤੁਹਾਡਾ ਆਪਣਾ ਨਿੱਜੀ ਵਿਚਾਰ ਆ, ਜੋ ਤੁਸੀਂ ਸਟੱਡੀ ਕੀਤਾ, ਮਹਿਸੂਸ ਕੀਤਾ, ਉਹ ਨਿਰਸੰਕੋਚ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਦਰਸ਼ਕੋ, ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਜੋ ਮਹਿਸੂਸ ਕਰਦੇ ਹੋ, ਆਪਣੇ ਕਮੈਂਟਸ ਰਾਹੀਂ ਜ਼ਰੂਰ ਜਿਹੜਾ ਉਹ ਤੁਸੀਂ ਸਾਡੇ ਤੱਕ ਪਹੁੰਚਾਉਣ ਦੀ ਖੇਚਲ ਕਰੋ, ਤਾਂ ਕਿ ਅਸੀਂ ਤੁਹਾਡੇ ਜਿਹੜੇ ਕਮੈਂਟਸ ਆ, ਤੁਸੀਂ ਜੋ ਮਹਿਸੂਸ ਕਰਦੇ ਹੋ, ਉਹਨਾਂ ਤੋਂ ਅਸੀਂ ਵੀ ਕੋਈ ਜਿਹੜਾ ਹੋਰ ਜਿਹੜੇ ਵੱਖੋ ਵੱਖਰੇ ਪਹਿਲੂ ਆ, ਜੋ ਕਾਰਨ ਆ, ਜੋ ਇਸ ਸਮੱਸਿਆ ਦਾ ਹੱਲ ਆ, ਜਾਂ ਪ੍ਰਚਾਰਕ ਜਾਂ ਪ੍ਰਬੰਧਕ ਢਾਂਚੇ ਬਾਰੇ ਜੋ ਤੁਸੀਂ ਮਹਿਸੂਸ ਕਰਦੇ ਹੋ, ਤੁਹਾਡੇ ਆਪਣੇ ਅਨੁਭਵ ਵਿੱਚ ਆਇਆ, ਦੇਖਣ ਵਿੱਚ ਆਇਆ, ਸੁਣਨ ਵਿੱਚ ਆਇਆ, ਤਾਂ ਤੁਸੀਂ ਜਿਹੜਾ ਉਹ ਬਿਨਾਂ ਕਿਸੇ ਸਭਾ, ਸੁਸਾਇਟੀ, ਵਿਅਕਤੀ ਦਾ ਨਾਂ ਲੈਣ ਤੋਂ ਬਿਨਾਂ ਤੁਸੀਂ ਜ਼ਰੂਰ ਆਪਣੇ ਕਮੈਂਟਸ ਰਾਹੀਂ ਜਿਹੜਾ ਉਹ ਸਾਡੇ ਤੱਕ ਪਹੁੰਚਾਉਣ ਦੀ ਖੇਚਲ ਕਰੋ। ਸਾਨੂੰ ਜਿਹੜਾ ਉਹ ਕਾਫੀ ਜਿਹੜਾ ਉਹਦੇ ਚੋਂ ਲਾਭ ਹੋਊਗਾ, ਕਿਉਂਕਿ ਇਹ ਜਿਹੜਾ ਵਿਸ਼ਾ ਇਹ ਕਿਸੇ ਦਾ ਨਿੱਜੀ ਨਹੀਂ, ਇਹ ਵਿਅਕਤੀਗਤ ਨਹੀਂ, ਇਹ ਪੰਥਕ ਮਸਲਾ। ਤੋ ਇਸ ਲਈ ਜੇਕਰ ਹਰ ਜਿਹੜਾ ਸਿੱਖ ਆ, ਸੁਹਿਰਦ ਸਿੱਖ ਆ, ਉਹ ਪੰਥ ਦਾ ਇੱਕ ਅਟੁੱਟ ਅੰਗ ਆ। ਤੋ ਹਰ ਸਿੱਖ ਦਾ ਹੀ ਅਸਲ 'ਚ ਇਹ ਫਰਜ਼ ਆ, ਜਿਹੜਾ ਉਹਦੀ ਨੈਤਿਕ ਡਿਊਟੀ ਬਣਦੀ ਆ ਕਿ ਉਹ ਆਪਣੇ ਜੋ ਮਹਿਸੂਸ ਕਰਦਾ, ਯੋਗਦਾਨ ਪਾ ਸਕਦਾ, ਜਿਸ ਢੰਗ ਨਾਲ ਵੀ ਪਾ ਸਕਦਾ, ਤਾਂ ਜ਼ਰੂਰ ਪਾਉਣ ਦੀ ਉਹ ਆਪਣੀ ਜਿਹੜੀ ਆ ਉਹ ਖੇਚਲ ਕਰੇ, ਤਾਂ ਕਿ ਅਸੀਂ ਸਾਰੇ ਰਲ ਮਿਲ ਜਿਹੜੇ ਆ ਉਹ ਹਮਲਾ ਮਾਰੀਏ ਅਤੇ ਕੁਝ ਇਸ ਹਮਲੇ ਵਿੱਚੋਂ ਜ਼ਰੂਰ ਜਿਹੜਾ ਕੋਈ ਉਸਾਰੂ ਪੱਖ ਉੱਘੜ ਕੇ ਸਾਡੇ ਸਾਹਮਣੇ ਆਊਗਾ। ਅਤੇ ਸਮੁੱਚੇ ਰੂਪ ਵਿੱਚ ਤਾਂ ਨਹੀਂ, ਪਰ ਘੱਟੋ ਘੱਟ ਜਿਹੜੇ ਕੁਝ ਪੱਖ ਆ, ਕੁਝ ਪਹਿਲੂ ਆ, ਉਹਨਾਂ ਵੱਲ ਅਸੀਂ ਜ਼ਰੂਰ ਧਿਆਨ ਦੇ ਕੇ ਉਹਨਾਂ ਦੇ ਸੁਧਾਰ ਕਰਨ ਵਿੱਚ ਜ਼ਰੂਰ ਕਾਮਯਾਬ ਹੋਵਾਂਗੇ। ਅਸੀਂ ਇਹਨਾਂ ਸ਼ਬਦਾਂ ਨਾਲ ਸਰਦਾਰ ਤਰਲੋਚਨ ਸਿੰਘ ਦਾ ਧੰਨਵਾਦ ਕਰਨ ਦੇ ਨਾਲ ਨਾਲ ਜਿਹੜਾ ਪ੍ਰੋਗਰਾਮ ਇੱਥੇ ਹੀ ਸਮਾਪਤ ਕਰ ਰਹੇ ਹਾਂ। ਅਸੀਂ ਅਗਲੇ ਹਫ਼ਤੇ ਫਿਰ ਕਿਸੇ ਹੋਰ ਸ਼ਖਸੀਅਤ ਨਾਲ ਮੁਲਾਕਾਤ ਕਰ ਉਹਨਾਂ ਦੀ ਜ਼ੁਬਾਨੀ ਜੋ ਮਹਿਸੂਸ ਕਰਦੇ ਆ, ਉਹ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਉਣ ਦਾ ਉਪਰਾਲਾ ਕਰਾਂਗੇ। ਅੱਜ ਦਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਹੀ ਸਮਾਪਤ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ